ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਕਿ ਤੁਹਾਨੂੰ ਹੁਣ ਪਤਾ ਹੀ ਆ ਵੀ ਅੱਜ ਹੈਗੀ ਪਹਿਲੀ ਤਰੀਕ। ਸਵੇਰੇ ਵਾਲੇ ਬਲੌਗ 'ਚ ਵੀ ਦੱਸਿਆ ਸੀਗਾ ਵੀ ਅੱਜ ਹੈਗਾ ਮੈਡਮ ਦਾ ਮੇਰੀ ਦਾ ਜਨਮ ਦਿਨ, ਜੈਸਮੀਨ ਦਾ, ਹਨਾ। ਤੇ ਸਵੇਰੇ ਫਿਰ ਅਸੀਂ ਬਹੁਤ ਜੱਦੋ ਜਹਿਦ ਹੋਈ ਆ ਭਾਈ ਬਰਥਡੇ ਪਿੱਛੇ। ਇਹ ਤਾਂ ਕਹਿੰਦੀ ਸੀ ਵੀ ਮਨਾਉਣਾ ਹੀ ਨਹੀਂ ਹੈਗਾ, ਅਸਾਂ ਬਿਮਾਰ ਕਰਕੇ ਨਾ ਥੋੜ੍ਹੀ ਜਿਹੀ ਕਹਿੰਦੀ ਵੀ ਨਹੀਂ ਮੇਰਾ ਦਿਲ ਨਹੀਂ ਮੰਨਦਾ ਵੀ ਮੈਂ ਨਹੀਂ ਭਾਈ ਮਨਾਉਣਾ, ਸਮੈਲ ਜੀ ਚੜੀ ਜਾਂਦੀ ਇਹਨੂੰ, ਮਤਲਬ ਸਬਜ਼ੀ ਸੂਬਜੀ ਦੀ ਕਾਸੀ ਦੀ। ਤੇ ਕਹਿੰਦੀ ਵੀ ਮੇ- ਮੇਰਾ ਬਿਲਕੁਲ ਵੀ ਦਿਲ ਨਹੀਂ ਹੈਗਾ ਵੀ ਮੈਂ ਮਨਾਵਾਂ ਬਰਥਡੇ। ਤੇ ਫੇਰ ਬਹੁਤ ਚਲੋ ਮੈਂ ਕਿਹਾ ਵੀ ਨਹੀਂ ਆਏ ਚੰਗੇ ਨਹੀਂ ਲੱਗਦੇ ਹਨਾ, ਵੀ ਆਪਾਂ ਅਸੀਂ ਆਪਣਾ ਮਨਾਇਆ ਵਾ, ਮੈਂ ਆਪਣਾ ਮਨਾ ਲਿਆ, ਤੇਰਾ ਨਾ ਮਨਾਵਾਂ ਹਨਾ, ਵੀ ਇੱਦਾਂ ਚੰਗਾ ਜਿਹਾ ਵੀ ਨਹੀਂ ਲੱਗਦਾ। ਤੇ ਉੱਦਾਂ ਵੀ ਭਾਈ ਪਹਿਲਾ ਜਨਮ ਦਿਨ ਆ ਤੇਰਾ ਸਾਡੀ ਫੈਮਿਲੀ 'ਚ ਹਨਾ। ਤੇ ਚਲੋ ਜੱਦੋ ਜਹਿਦ ਭਾਈ ਖਾਸੀ ਹੋਈ ਆ ਬਰਥਡੇ ਵਿੱਚ, ਹੈਂ। ਫੇਰ ਅਖੀਰ ਨੂੰ ਚਲੋ ਮੈਡਮ ਭਾਈ ਮੰਨੇ ਗਈ, ਕਹਿੰਦੀ ਚਲੋ ਮੈਂ ਹਾਂਜੀ ਉਹ ਨੂਰੂ ਸਤਿ ਸ੍ਰੀ ਅਕਾਲ ਬੁਲਾਉਂਦਾ। ਆ ਜਾ ਆ ਜਾ ਆ ਜਾ ਪੁੱਤ, ਉਰੇ ਆ ਜਾ ਮੇਰਾ ਬੱਚਾ, ਇਹ ਆ ਜਾ ਭਾਈ, ਆ ਜਾ ਭਾਈ, ਆ ਜਾ, ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ। ਦੋਹੇ ਹੱਥ, ਅੱਛਾ ਸਤਿ ਸ੍ਰੀ ਅਕਾਲ ਜੀ। ਇਹ ਦੇਖ ਲਓ, ਇਹਨੇ ਦੇਖ ਲਿਆ ਵੀ ਚਾਚੂ ਕੈਮਰਾ ਕੱਢੀ ਖੜਾ, ਦੂਰ ਤੇ ਆਈ, ਉਹ ਦੂਰ ਤੇ ਖੜ ਕੇ ਹੀ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਿਆ ਕੱਦੂ ਜਿਹਾ। ਉਹ ਨੂਰੂ ਪੁੱਤ ਇੱਧਰ ਬੁਲਾ ਸਤਿ ਸ੍ਰੀ ਅਕਾਲ। ਆਏ ਹਾਏ ਸਤਿ ਸ੍ਰੀ ਅਕਾਲ, ਪੱਪ ਵੀ ਕਰਦੇ। ਹਾਂ ਇੱਕ ਹੋਰ ਕਰਦੇ। ਆਏ ਹਾਏ ਇੱਕ ਮੇਰੇ ਦਾ ਕਰਦੇ ਕਰਦੇ, ਮੇਰੀ ਵਾਰ ਨੂੰ ਕਹਿੰਦੀ ਨਾ, ਇੱਕ ਕਰਦੇ ਪੁੱਤ, ਇੱਕ ਕਰ। ਹਾਏ ਇੱਕ ਇੱਧਰ ਵੀ ਕਰਦੇ, ਇੱਕ ਕਰਦੇ। ਉਹ ਯਾਰ ਇੱਕ ਕਰਦੇ। ਉਹ ਯਾਰ ਹਾਜਾ ਕਹਿੰਦੀ ਹਾਜਾ। ਉਹ ਇੱਕ ਕਰਦੇ ਪੁੱਤ, ਕਰਦੇ। ਇੱਕ ਮਿੰਟ ਅੱਗੂ ਪੁੱਤ, ਇੱਕ ਮਿੰਟ। ਇੱਧਰ ਵੀ ਮਿਲੋ ਜੀ, ਇਹ ਵੀ ਸਾਡਾ ਛੋਟੂ ਜਿਹਾ ਮੈਂਬਰ। ਬੁਲਾਓ ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਬੁਲਾਈ ਦੀ ਆ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹਾਂ ਨੂਰੂ, ਆ ਨੂਰੂ ਬੁਲਾਉਂਦੀ ਸਤਿ ਸ੍ਰੀ ਅਕਾਲ ਤਾਂ ਗੜਕ ਕੇ। ਨੂਰੂ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ। ਆ ਤੇਰੇ ਸਦਕੇ ਕੱਦੂ ਚੱਡਾ। ਪੱਪ ਕਰ ਦੇ ਉਹ ਯਾਰ, ਕਰ ਦੇ ਯਾਰ, ਇੱਕ ਕਰ ਦੇ ਪੁੱਤ, ਇੱਕ ਕਰ ਦੇ। ਮੈਂ ਫੇਰ ਪੱਬੂ ਦਾ ਚਾਚੂ ਬਣ ਜਾਣਾ। ਕਰ ਬਣ ਜਾਵਾਂ ਚਾਚੂ ਪੱਬੂ ਦਾ? ਬਣ ਜਾਵਾਂ? ਕਹਿੰਦੀ ਬਣ ਜਾ, ਪੱਬੂ ਦਾ ਚਾਚੂ ਬਣ ਜਾਵਾਂ। ਫੇਰ ਜਾਣ ਤਾਂ ਦਿੰਦੀ ਨਹੀਂ ਉਹਦੇ ਕੋਲ ਮੈਨੂੰ, ਜਦੇ ਭੱਜ ਲੈਂਦੀ। ਕਰ ਦੇ ਉਹ, ਕਰ ਦੇ। ਉਹ ਪੱਬੂ ਆ ਗਿਆ, ਮੈਂ ਚੱਲਿਆ ਪੱਬੂ ਕੋ। ਪੱਪੂ ਕਰ ਦੇ। ਇਹ ਸਾਡਾ ਮੱਟੂ ਆ ਇਹ। ਚਲੋ ਫੇਰ ਜਾਓ ਖੇਲੋ। ਇਹ ਲੈ ਚਲੋ। ਹਾਂ ਸਤਿ ਸ੍ਰੀ ਅਕਾਲ ਮੇਰੀ ਸੁਣ ਗਈ। ਚਲੋ ਹੁਣ ਅੰਦਰ।
ਇਹ ਇਹ ਮੈਡਮ ਦੇਖ ਲਓ, ਜਦ ਕੈਮਰਾ ਖੁੱਲ ਜਾਂਦਾ ਜਦ ਇਹ ਭੱਜ ਜਾਂਦੀ ਕੈਮਰੇ ਵੱਲ ਨੂੰ ਜੀ। ਇਹਨੂੰ ਇੰਨਾ ਚਸਕਾ ਪੈ ਗਿਆ ਵਾ ਸਤਿ ਸ੍ਰੀ ਅਕਾਲ ਬੁਲਾਉਣ ਦਾ। ਇਹਦੀ ਸਤਿ ਸ੍ਰੀ ਅਕਾਲ ਦੇ ਬਹੁਤ ਲੋਕ ਫੈਨ ਹੋਏ ਵੇ ਆ ਜੀ। ਹਰੇਕ ਹੀ ਕਹਿੰਦਾ, ਕਹਿੰਦੇ ਬਾਈ ਵੀ ਨੂਰੂ ਦਾ ਕਮੈਂਟਾਂ ਵਿੱਚ ਵੀ ਨੂਰੇ ਨੂਰ ਹੋਈ ਰਹਿੰਦੀ ਆ, ਜਿੱਥੇ ਤੱਕ ਅਸੀਂ ਦੇਖਦੇ ਆ ਜੀ। ਤੁਸੀਂ ਵੀ ਦੇਖਦੇ ਹੀ ਹੋਣੇ ਸਾਰੇ, ਕਮੈਂਟਾਂ 'ਚ ਨੂਰੇ ਨੂਰ ਹੋਈ ਪਈ ਹੁੰਦੀ ਆ। ਬਹੁਤ ਪਿਆਰੀ ਬੱਚੀ ਹੈ ਜੀ, ਸਾਡੇ ਘਰ ਦੀ, ਘਰ ਵਿੱਚ ਭਾਗਾਂ ਵਾਲੀ ਬੱਚੀ ਆਈ ਵੀ ਹੈ ਜੀ ਇਹ। ਤੇ ਬਹੁਤ ਮਾਲਕ ਨੇ ਕਿਰਪਾ ਕਰੀ ਆ ਜਦ ਤੋਂ ਨੂਰ ਆਈ ਆ ਸਾਡੇ ਘਰਾਂ। ਤੇ ਆਈਏ ਜੀ ਹੁਣ ਆਪਾਂ ਮੁੱਕ ਦੀ ਗੱਲ ਪਰ। ਗੱਲ ਇਦਾਂ ਜੀ, ਫਿਰ ਹੁਣ ਜਿਹੜੀ ਬਰਥਡੇ ਵਾਲਾ ਪਲਾਨ ਬਣਿਆ ਸਾਡਾ, ਚਲੋ ਜੈਸਮੀਨ ਨੂੰ ਮਨਾਇਆ ਔਖਾ ਸੌਖਾ ਵੀ ਨਹੀਂ ਚੰਗੇ ਨਹੀਂ ਲੱਗਦੇ, ਐਂ ਮਨਾਉਣਾ ਤਾਂ ਹੈਗਾ ਹੀ ਆ। ਚਲੋ ਕਹਿੰਦੀ ਚਲੋ ਮਨਾਣਾ ਮਨਾ ਲਓ, ਪਰ ਮੈਂ ਬਾਹਰ ਦਾ ਨਹੀਂ ਭਾਈ ਖਾਣਾ। ਇਹ ਇਹ ਗੱਲ ਦੇ ਹੱਕ ਵਿੱਚ ਇਹਦੇ 'ਚ ਮੈਂ ਵੀ ਹੈਗਾ ਤਾਂ ਮੈਂ ਕਿਹਾ ਵੀ ਜਿੱਦਾਂ ਹੁਣ ਬਿਮਾਰ ਠਮਾਰ ਆ ਨਾ, ਵੀ ਬਿਮਾਰ ਠਮਾਰ ਕਰਕੇ ਵੀ ਬਾਹਰ ਦਾ ਕਾਹਨੂੰ ਖਾਣਾ, ਕਿਉਂਕਿ ਮਸਾਲੇ ਮਸੂਲੇ ਤੁਹਾਨੂੰ ਪਤਾ ਹੀ ਆ, ਇੱਕ ਜੀਭ ਦਾ ਸਵਾਦ ਹੁੰਦਾ, ਉਹ ਚੀਜ਼ ਨੂੰ ਬੰਦਾ ਕਹਿੰਦਾ ਤਾਂ ਹੈਗਾ ਵੀ ਨਹੀਂ ਯਾਰ ਬਾਹਰੇ ਚੱਲਦੇ, ਪਰ ਉਹ ਚੀਜ਼ਾਂ ਖਰਾਬ ਕਰਦੀਆਂ ਹਨਾ। ਤੇ ਫਿਰ ਆਹੀ ਡਿਸਾਈਡ ਕਰਿਆ ਸਾਰੀ ਫੈਮਿਲੀ ਨੇ ਉਹ ਵੀ ਭਾਈ ਘਰਾਂ ਹੀ ਕੇਕ ਕੱਟਦੇ ਆ ਤੇ ਆਪਾਂ ਸਬਜ਼ੀ ਜੋ ਵੀ ਬਣਾਉਣੀ ਆ ਹਨਾ, ਵੀ ਲੇਡੀਜ਼ ਭੈਣਾਂ ਨੇ ਆ ਜਾਣਾ। ਹੁਣ ਵੀ ਤਿਆਰੀ ਚੱਲ ਰਹੀ ਹੈ ਜੀ ਪੂਰੀ, ਹੁਣ ਮੈਂ ਤੁਹਾਨੂੰ ਦਿਖਾਨਾ ਦੋ ਮਿੰਟ ਬੈਕ ਕੈਮਰਾ ਕਰਕੇ। ਤੇ ਹੁਣ ਘਰਾਂ ਫਿਰ ਸਬਜ਼ੀਆਂ, ਦੋ ਸਬਜ਼ੀਆਂ, ਬਾਕੀ ਦਹੀਂ ਹੋ ਗਿਆ ਤੇ ਮਿੱਠੇ 'ਚ ਬਣਾ ਲੈਣਾ ਕੁਛ। ਹੁਣ ਘਰਾਂ ਹੀ ਆਪਾਂ ਸੈਲੀਬ੍ਰੇਟ ਕਰਨਾ ਜੀ ਬਰਥਡੇ ਜੈਸਮੀਨ ਦਾ। ਤੇ ਆਜੋ ਫਿਰ ਤੁਹਾਨੂੰ ਹੁਣ ਦਿਖਾਉਂਦੇ ਆ ਜੀ ਕਿਵੇਂ ਚੱਲਦੀ ਆ ਤਿਆਰੀ। ਚਲੋ ਜੀ ਫਿਰ ਚੱਲਦੇ ਉੱਧਰ। ਲਓ ਜੀ ਬਾਈ, ਇੱਧਰ ਸਾਡੀ ਫੈਮਿਲੀ ਆ, ਪੂਰਾ ਗਾਹ ਪਾਇਆ ਪਿਆ। ਹਾਂ ਐ ਤੇਰੇ ਮੰਮੀ, ਮੈਂ ਵੀ ਸਿੱਖਣਾ ਹੁਣ ਆਟਾ ਗੁੰਨਣਾ। ਉਦਣ ਮੈਨੂੰ ਬਹੁਤ ਦਿੱਕਤ ਆਈ ਜਿੱਦਣ ਕਚੌਰੀਆਂ ਬਣਾਈਆਂ।
ਹੈਂ, ਉਹ ਤਾਂ ਮੈਂ ਬਿਮਾਰ ਤੇ ਮੈਂ ਦੱਸ ਨਹੀਂ ਨਾ ਸਕੀ ਤੈਨੂੰ।
ਹੋਰ ਉਹੀ ਗੱਲ ਆ, ਹੁਣ ਮੈਂ ਨਾ ਆ ਮੈਂ ਵੀਡੀਓ ਹੁਣ ਤਾਂ ਹੀ ਬਣਾ ਲਈ ਵੀ ਅੱਗੇ ਤੇ ਨਾ ਵੀਡੀਓ ਕੱਢ ਕੇ ਦੇਖ ਲਈ ਕਰਨੀ।
ਹਾਂ, ਹੁਣ ਸਿੱਖ, ਐ ਹੁੰਦਾ ਆਟਾ।
ਹੁਣ ਤੂੰ ਆ ਕੇ ਆ ਕੇ ਪ੍ਰੈਕਟਿਸ ਕਰ, ਥੋੜਾ ਜਿਹਾ ਗੁੰਨ ਕੇ ਦੇਖ।
ਹਾਂ ਹੈਂ
ਹੁਣ ਥੋੜਾ ਜਿਹਾ ਗੁੰਨ ਕੇ ਦੇਖ ਤੂੰ ਆ ਕੇ।
ਚੱਲ ਰੱਜੀ, ਹੁਣ ਤੂੰ ਗੁੰਨ ਦੇ।
ਹਾਂ ਨਹੀਂ ਹਜੇ ਮੈਂ ਹਜੇ ਮੈਂ ਤਾਂ ਮਾੜਾ ਜਿਹਾ ਜਾਣਾ ਰੋਪੜ ਨੂੰ, ਮੈਂ ਹੋਰ ਸਮਾਨ ਜਿਹਾ ਲੈ ਕੇ ਆਣੇ ਇੱਕ ਦੋ। ਮੈਂ ਆਟਾ ਦਾ ਗੁੰਨਿਆ ਉਦਣ ਮੈਂ। ਮਲੋ ਜੀ ਇੱਧਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਐ ਕਹਿੰਦੇ ਸੀਗੇ ਵੀ ਐ ਭਾਜੀ ਆਟਾ ਐ ਗੁੰਨਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਅਸੀਂ ਆਟਾ ਗੁੰਨਦੇ,
ਸਤਿ ਸ੍ਰੀ ਅਕਾਲ ਪਹਿਲਾਂ ਬੁਲਾਈਓ ਨਹੀਂ ਕਿਸੇ ਨੇ।
ਅਸੀਂ ਤਾਂ ਆਟਾ ਗੁੰਨਦੇ ਗੁੰਨਦੇ ਗੱਲਾਂ ਕਰੀ ਭਾਈ, ਆਟਾ ਗੁੰਨਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਭਾਜੀ ਆਟਾ ਐ ਗੁੰਨਦੇ ਆ ਜਿਵੇਂ ਮੱਕੀ ਦਾ ਆਟਾ ਗੁੰਨਦੇ ਹੁੰਦੇ ਆ।
ਹਾਂ ਨਹੀਂ ਭਾਈ, ਜਿੱਦਾਂ ਮਰਜੀ ਆ, ਉਦੋਂ ਮੈਂ ਗੁੰਨਿਆ।
ਗੁੰਨ ਤਾ, ਚੱਲ ਗੁੰਨ ਤਾ।
ਹੁਣ ਅਸਲੀ ਆਟਾ ਗੁੰਨਣਾ ਸਿਖਾ ਦੇਣਾ ਬਸ ਭਾਜੀ ਨੂੰ, ਇੱਕ
ਹਾਂ ਹਾਂ
ਵੀ ਇੱਕਣਾ ਗੁੰਨ ਹੁੰਦਾ ਭਾਈ।
ਵਾਰ ਹੋਰ ਗੁੰਨੋਗੇ ਫਿਰ ਹੋ ਜਾਣਾ।
ਹਾਂ ਮੰਮੀ, ਜਿੱਦਾਂ ਉਹ ਵਾਲੀ ਪਰਾਤ ਪਿੱਤਲ ਦੀ, ਉਹਦੇ ਵਿੱਚ ਐਂ ਟੱਕ ਟੱਕ ਜੇ ਦਿੱਤੇ ਵੇ ਆ, ਉਹ ਕਾਹਦੇ ਵਾਸਤੇ?
ਉਹ ਪੁੱਤ ਉਹ ਹੁੰਦਾ ਏ, ਆਟਾ ਵਧੀਆ ਗੁੰਨ ਹੋ ਜਾਂਦਾ, ਖਿਸਕਦਾ ਨਹੀਂ ਆਟਾ।
ਅੱਛਾ ਅੱਛਾ,
ਆਟਾ ਫਸਿਆ ਰਹਿੰਦਾ, ਮੁੱਕੀ ਸੋਹਣੀ ਆਉਂਦੀ ਹੈ। ਇਹਦੇ ਵਿੱਚ ਆਟਾ ਖਿਸਕੀ ਜਾਂਦਾ ਏ।
ਇਹਦੇ 'ਚ ਖਿਸਕੀ ਜਾਂਦਾ ਹਨਾ।
ਹਾਂ, ਜਦ ਉਹ ਆਟਾ ਉਹਦੇ ਵਿੱਚ ਮੁੱਕੀ ਸੋਹਣੀ ਆ ਜਾਂਦੀ ਹੈ।
ਹਾਂ
ਮੱਕੀ ਦੀ ਰੋਟੀ ਬਹੁਤ ਵਧੀਆ ਬਣਦੀ ਉਹਦੇ ਵਿੱਚ, ਉਹਦੇ ਮੱਕੀ ਦੀ ਰੋਟੀ ਜ਼ਿਆਦਾ ਬਣਦੀ।
ਅੱਛਾ, ਲਓ ਵੀ ਆਹ ਹੁਣ ਇਹਦੇ 'ਚ ਕਿਆ ਪਿਆ, ਘੀਆ?
ਇਹ ਤਾਂ ਘੀਆ ਖਰਾਬ ਹੋ ਗਈ। ਲੈ ਰੱਜੀ,
ਅੱਛਾ ਅੱਛਾ
ਸੁੱਕੀ ਜੀ ਕੀ ਆ ਕਿ ਸਾਡੇ ਡੰਗਰਾਂ ਨੂੰ ਪਾਣੀ ਵੀ ਪਾਣੀ
ਇਹ ਚ ਰੱਖ ਦੇ ਭਾਈ।
ਅੱਛਾ ਅੱਛਾ ਅੱਛਾ,
ਲੈ ਭਾਈ, ਆਟਾ ਗੁੰਨ ਹੋ ਗਿਆ।
ਜੀ।
ਆਹ ਤਾਂ ਘੀਆ ਖਰਾਬ ਤੀ, ਚੀਰ ਕੇ ਡੰਗਰ ਪਾਣੀ।
ਆਟਾ ਗੁੰਨ ਹੋ ਗਿਆ। ਇੱਧਰ ਭਾਈ ਸਬਜ਼ੀ ਬਣ ਰਹੀ ਆ।
ਸਬਜ਼ੀ ਬਣ ਗਈ।
ਹੈ ਹੈ ਤਾਂ ਦੇਖ ਆ ਵੀ ਨਜ਼ਾਰਾ ਏ, ਹੋਟਲਾਂ ਪਰ ਖਾਣ ਨਾਲ ਆਹ ਨਜ਼ਾਰਾ ਨਹੀਂ ਉਰੇ ਘਰਾਂ
ਆਪਣੇ ਘਰ ਦੀ ਚੀਜ਼ ਸ਼ੁੱਧ ਹੁੰਦੀ, ਖਾ ਕੇ ਦੇਖੋ।
ਹੈ। ਹਾਂ
ਹੋਟਲਾਂ 'ਚ ਮਸਾਲੇ ਮਸੂਲੇ ਪਾ ਦਿੰਦੇ ਆ, ਖਾਸਾ ਕੁਝ ਪਾ ਕੇ ਖਾ ਵੀ ਨਹੀਂ ਹੁੰਦੀ ਸਾਡੇ ਤੋਂ।
ਬਹੁਤ ਫਿਰ ਬਿਮਾਰ ਹੋ ਜਾਂਦਾ ਬੰਦਾ ਨਾ ਖਾ ਕੇ।
ਹਾਂ, ਸਾਡੇ ਦੋ ਮੈਂਬਰ ਭਾਈ ਪਨੀਰ ਖਾਂਦੇ ਨਹੀਂ, ਫੇਰ ਉਹ ਕਹਿੰਦੇ ਵੀ ਨਹੀਂ ਮਟਰ ਮਟਰੇ ਬਣਾਉਣੇ ਆ, ਆਲੂ ਮਟਰ।
ਹਾਂ,
ਦੋ ਭੈਣਾਂ ਕਹਿੰਦੀਆਂ ਵੀ ਆਲੂ ਮਟਰੇ ਬਣਾਉਣੇ ਨਹੀਂ, ਮੈਂ ਤਾਂ ਕਿਹਾ ਮੈਂ ਕਿਹਾ ਗੱਲ ਕੁਛ ਵੀ ਨਹੀਂ ਹੈਗੀ, ਦੋ ਕਿੱਲੋ ਪਨੀਰ ਆਉਣਾ, ਪਨੀਰ ਪੈ ਜਾਂਦਾ ਵਿੱਚ।
ਉਹ ਤਾਂ ਆਪਣੇ ਘਰ ਦਾ ਵੀ ਕੱਢ ਸਕਦੇ ਸੀ, ਸਾਨੂੰ ਸਵਾਦ ਨਹੀਂ ਲੱਗਦਾ, ਅਸੀਂ
ਆਪਣਾ ਘਰ ਦਾ ਖਾ ਲਈਦਾ।
<laughs> ਉਹ ਤਾਂ ਘਰ ਦਾ ਵੀ ਨਿਕਲ ਜਾਣਾ ਤਾਂ ਪਰ ਸਵਾਦ ਨਹੀਂ ਲੱਗਦਾ।
ਖਾ ਖਾ ਕੇ ਅੱਕੇ ਹੋਏ।
ਮੇਰਾ ਪਾਪਾ ਵੀ ਨੀ ਸਹੀ ਤਰ੍ਹਾਂ ਖਾਂਦਾ, ਬਸ ਇੱਕ ਟਾਈਮ ਖਾ ਲੈਣੀ ਆ ਬਸ, ਫਿਰ ਕਹਿਣਾ ਲੈ ਕਿੱਦਾਂ ਦਾ ਪਨੀਰ ਜੇ ਉਹ, ਬਸ ਫਿਰ ਦੂਜੀ ਸਬਜ਼ੀ ਚਾਹੀਦੀ।
ਹਾਂ, ਪਨੀਰ ਨੂੰ ਕਈ ਹੈ ਗੋਭੀ ਦੀ ਸਬਜ਼ੀ ਕਈ ਬੰਦੇ ਪਨੀਰ ਪਨੀਰ ਲਾਈਕ ਕਰਦੇ ਬਾਈ, ਮੇਰਾ ਫੇਵਰੇਟ ਆ ਪਨੀਰ, ਕਈ ਨਹੀਂ ਖਾਂਦੇ।
ਇੱਕ ਬਣਾਣੀ ਭਾਈ ਹੁਣ ਗੋਭੀ ਦੀ ਸਬਜ਼ੀ, ਇੰਨਾ ਨਹੀਂ ਖਾ ਹੁੰਦਾ।
ਹਾਂ
ਜੇ ਥੋੜੇ ਦਿਨ ਬਾਅਦ ਬਣਾ ਲਓ ਫੇਰ ਪਨੀਰ ਨਹੀਂ ਚੰਗਾ ਲੱਗਦਾ। ਜੇ ਹੋਵੇ ਨਾ ਪੰਦਰਾਂ ਵੀਹ ਦਿਨ ਪਿੱਛੇ ਤੇ ਖਾਵੇ ਫੇਰ ਠੀਕ ਲੱਗਦਾ।
ਹਾਂ ਹਾਂ
ਲੋਕ ਕਹਿੰਦੇ ਪਨੀਰ ਬਣਾਓ ਜੀ, ਆਹ ਨਵਾਂ ਤਿਉਹਾਰ ਆ ਗਿਆ, ਚਲੋ ਕੁਛ ਆ ਗਿਆ।
ਮੈਨੂੰ ਤਾਂ ਕੋਈ ਕੋਈ ਠੀਕ ਲੱਗਦਾ,
ਸਾਡੇ ਵਰਗੇ ਕਹਿੰਦੇ ਪਨੀਰ ਨਹੀਂ ਬਣਾਉਣਾ।
<laughs> ਨਹੀਂ ਚਲੋ, ਹਰੇਕ ਦਾ ਆਪਣਾ, ਹਰੇਕ ਦੀ
ਹਾਂ, ਚਲ ਆਪਣੀ ਆਪਣੀ
ਪਰ
ਆਪਣੀ
ਪਸੰਦ ਭਾਈ,
ਆਪਣੇ ਪਰ ਆਪਣੇ ਇੱਧਰ
ਆਪਣੀ ਪਸੰਦ ਹੁੰਦੀ ਆ।
ਆਪਣੀ ਆਪਣੀ ਪਸੰਦ ਹੁੰਦੀ ਆ।
ਤਾਂ, ਸਾਡੇ ਇੱਧਰ ਤਾਂ ਜ਼ਿਆਦਾ ਕਚ- ਅਹ ਕਚੌੜੀਆਂ ਹੀ ਬਣਦੀਆਂ, ਕਚੌੜੀਆਂ ਪਕੌੜੀਆਂ।
ਕਚੌੜੀ ਆ ਕਚ
ਹਮ ਕਚੌਰੀਆਂ
ਕਚੌਰੀਆਂ,
ਪਕੌੜੇ।
ਕਚੌਰੀਆਂ,
ਅਸੀਂ ਕਚੌਰੀਆਂ ਕਹਿੰਦੇ।
ਨਹੀਂ, ਸਾਡੇ ਉੱਧਰ ਤਾਂ ਪਤਾ ਹੀ ਨਹੀਂ ਕਚੌਰੀਆਂ ਵੀ ਬਣਦੀਆਂ ਬੁੰਦੀਆਂ ਨਹੀਂ, ਉਰੇ ਆ ਕੇ ਪਤਾ ਲੱਗਾ ਵੀ ਕਚੌਰੀਆਂ ਵੀ ਬਣਦੀਆਂ। ਸਾਡੇ ਉੱਧਰ ਨਹੀਂ ਬਣਨ।
ਅੱਛਾ, ਯੂਪੀ ਨਹੀਂ ਭਾਬੀ ਕੋਈ ਵੀ ਬਣਾਉਂਦਾ ਹੈ?
ਨਾ ਨਾ, ਉੱਧਰ ਨਹੀਂ
ਹਾਂ,
ਇਹ ਸਾਡੇ ਫੂਲ ਚ ਆ
ਬਣਾਉਂਦੇ।
ਨਾ ਨਾ ਫੂਲ ਚ ਨਹੀਂ ਆਂਦਾ ਦੁਨੀਆ।
ਨਹੀਂ ਨਹੀਂ, ਸਾਡੇ ਵੀ ਹੈਗਾ ਏ,
ਮਤਲਬ
ਹਾਂ
ਨਹੀਂ, ਬਾਜੇ ਪਿੰਡਾਂ 'ਚ ਹੈ ਹੀ
ਸਾਡੇ ਨੂੰ ਵੀ ਹੈਗਾ ਏ।
ਅੰਮ੍ਰਿਤਸਰ ਵੱਲ ਉੱਧਰ ਹੈ ਨਹੀਂ ਆ, ਅੰਮ੍ਰਿਤਸਰ ਵੱਲ ਨਹੀਂ ਕਿਸੇ ਨੂੰ ਵੀ ਪਤਾ।
ਰੀਤ ਨਹੀਂ ਕਹਿੰਦੇ ਅਸੀਂ ਨਹੀਂ ਬਣਾਉਂਦੇ ਕਚੌਰੀਆਂ।
ਹਾਂ,
ਨਹੀਂ,
ਇਹਨਾਂ ਕਮੀ
ਮਤਲਬ ਉਹ ਉਹਨਾਂ ਨੂੰ ਪਤਾ ਤਾਂ
ਸਾਡੇ ਦੀਵਾਲੀ
ਬਣਦੇ।
ਹੈਗਾ,
ਨੂੰ ਨਹੀਂ, ਦੀਵਾਲੀ ਨੂੰ ਨਹੀਂ ਸਾਡੇ ਬਣਦੀਆਂ।
ਇਹ
ਦੀਵਾਲੀ ਨੂੰ ਆਪਣਾ ਪਕਵਾਨ ਹੋਰ ਕੁਛ ਜੋ ਮਰਜ਼ੀ ਬਣਾ ਸਕਦੇ, ਪਰ ਕਚੌਰੀਆਂ
ਹਾਂ, ਦੀਵਾਲੀ ਨੂੰ
ਜਿੱਦਾਂ
ਨਹੀਂ ਬਣਦੀਆਂ।
ਇਹ
ਇੱਕ ਤਿਉਹਾਰ ਤੇ ਨਾ ਕਚੌਰੀਆਂ ਬਣਾਉਣੀਆਂ, ਇੱਕ ਤੇ ਮਟਰ ਪਨੀਰ ਬਣਾਉਣਾ।
ਸਾਡੇ ਤਾਂ ਕਹਿੰਦੇ ਕਚੌਰੀਆਂ ਦੀਵਾਲੀ ਨੂੰ ਵੀ ਚਾਹੀਦੀਆਂ, ਕਚੌਰੀਆਂ ਚੱਕਰੇ ਨੂੰ ਵੀ ਚਾਹੀਦੀਆਂ।
ਹਾਂ ਨਹੀਂ ਹੁਣ ਤਾਂ ਭਾਈ ਕਚੌਰੀਆਂ ਬਣੇ ਜਾਂਦੀਆਂ ਸਾਡੇ।
ਹਫ਼ਤੇ ਵਿੱਚ, ਹਫ਼ਤੇ ਬਾਅਦ ਸਮਝ ਲੈ, ਬਾਅਦ ਦਸ ਦਿਨ ਵਿੱਚ, ਪੰਦਰਾਂ ਦਿਨ ਵਿੱਚ ਦੋ ਵਾਰੀ ਖਾ ਹੋ ਜਾਣੀਆਂ,
ਚੱਕ ਚੱਕਰ ਯਾਰ ਦੀਵਾਲੀ ਨੂੰ ਤਾਂ ਪੱਕੀਆਂ ਹੀ ਆ ਸਾਡੇ।
ਪੱਕੀਆਂ ਬਣਦੀਆਂ।
ਹੂੰ, ਉਧਰ ਅੱਜ ਸਾਰੇ ਕੰਮ ਲਾਏ ਵੇ ਆ, ਇੱਧਰ ਇੱਧਰ ਵੀ ਕੰਮ ਚੱਲ ਰਿਹਾ ਅੱਜ ਦਾ।
ਹੈ ਨਾ, ਫ੍ਰੀ ਤਾਂ ਹੋਵੇ ਬੰਦਾ ਟਾਈਮ ਹੋਵੇ।
ਰਹਿ ਤਾਂ ਸਾਨੂੰ ਵੀ ਵਿੱਚ ਲੈ ਲੈਣਾ।
ਅੱਜ ਦਾ ਪ੍ਰਾਹੁਣੇ ਵੀ ਨਹੀਂ ਛੱਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਫਾਦਰ ਸਾਹਿਬ ਨੂੰ ਮਿਲੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇੱਧਰ ਜੀ ਤਾਂ ਇਹ ਕਿਆ ਸਫਾਈ ਚੱਲ ਰਹੀ ਹੈ ਮਿਰਚਾਂ ਦੀ?
ਉਹ ਮਿਰਚਾਂ ਦੇ ਡੰਡੀਆਂ ਤੋੜ ਰਹੇ। ਉਹ ਉਹ ਕਹਿੰਦੇ ਬੰਦੇ ਜੇ- ਜਿੰਨੇ ਘੱਟ ਉਨੇ ਉਨੇ ਹੀ ਧੰਦੇ ਜ਼ਿਆਦਾ।
ਅੱਛਾ ਹਾਂ ਨਾ ਠੀਕ ਹੈ ਗੱਲ ਆਏ ਆ ਵੀ ਥੋੜੀ ਦੇਰ ਪਹਿਲਾਂ ਭਾਈ ਮੈਂ ਵੀ ਲੱਗਿਆ ਵਾ ਤਾਂ ਉਰੀ, ਫੇਰ ਮੈਨੂੰ ਬਲੌਗ ਬਣਾਉਣ ਕਰਕੇ ਮੈਨੂੰ ਇੱਧਰ ਆਣਾ ਪਿਆ ਹੈ। ਮੈਂ ਵੀ ਮਿਰਚਾਂ ਹੀ ਛਲਾ ਰਿਹਾ ਤਾ, ਉਹ ਕਰ ਰਹੇ ਤੇ ਡੰਡੀਆਂ ਤੋੜ ਰਹੇ ਤੇ। ਹਾਂ ਓਏ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੇਨਤੀ ਕਰਦਾ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਠੀਕ ਠਾਕ ਹੋ ਠੀਕ ਠਾਕ ਹੋ
ਅੱਛਾ ਠੀਕ ਆ ਠੀਕ ਆ। ਲਓ ਜੀ ਫਿਰ ਹੁਣ ਚੱਲ ਰਹੀ ਆ ਤਿਆਰੀ ਭਾਈ, ਮਿਲਦੇ ਆ ਫੇਰ ਅੱਗੇ।
ਬਾਕੀ ਇੱਕ ਸਬਜ਼ੀ ਬਾਅਦ ਚੋਂ ਦਿਖਾਉਂਗੇ ਬਾਕੀ।
ਅਗਲੀ ਹੁਣ ਗੋਭੀ ਬਣਾਉਣੀ ਹੈ ਨਾ?
ਹਾਂ, ਗੋਭੀ।
ਠੀਕ ਆ ਠੀਕ ਆ। ਲੈ ਵੀ ਇੱਧਰ ਮੋਲੂ ਦੀ ਡਿਊਟੀ ਲੱਗੀ ਵੀ ਆ,
ਡਿਊਟੀ ਸਖਤ ਆ ਪੂਰੀ।
ਡਿਊਟੀ ਪੂਰੀ ਸਖਤ ਆ। ਤੇ ਮੋਲੂ ਭਾਈ ਆਪਣੇ ਭਾਣਜੇ ਨੂੰ ਸਾਂਭ ਰਿਹਾ ਏ, ਸਾਡੇ ਡੱਡੂ ਨੂੰ।
ਹੋਰ ਹਾਂ
ਓਏ ਜਾਗਦਾ ਦੇਖ ਲੈ ਯਾਰ।
ਪੂਰਾ
ਓ ਲੱਡੂ।
ਸਾਹਮਣਾ ਬੜਾ ਔਖਾ, ਮਾਰਦਾ ਤਾਂ ਨੂੰ ਉਛਲਦਾ ਵਾਰ ਵਾਰ
ਹਾਂ ਲੱਤਾਂ ਮਾਰ ਕੇ ਉੱਪਰ ਨੂੰ ਚੜਦਾ।
ਉੱਪਰ ਨੂੰ ਮਾਰੇ, ਬੜਾ ਔਖਾ ਸਾਹਮਣਾ।
ਹਾਂ ਬੜਾ ਤੇਜ਼ ਆ ਇਹ ਡੱਡੂ ਸਾਡਾ।
ਓਏ
ਨੌ ਕੱਟ ਤੇ ਦੇ ਭਾਬੀ,
ਨੌ ਕੱਟ ਤੇ
ਨੌ ਕੱਟੋ ਇਹਦੇ ਮਾੜੇ ਜਿਹੇ। ਆਹ ਸਵੇਰੇ ਕੱਲ ਆ ਮਾਰ ਲਿਆ ਇਹਨੇ ਨੌ, ਦੇਖ ਕਿੱਡੀ ਲੰਬੀ ਝਰੀਟ ਮਾਰੀ ਵਿਚਾਰੇ ਨੇ।
ਨੌ ਕੱਟੇ ਆ ਅੱਠ ਸਵੇਰੇ ਝਰੀਟ ਮਾਰੀ ਆ ਦੇਖੀ। ਹਾਂ ਹਾਂ ਹਾਂ, ਸਹੀ ਗੱਲ।
ਮੈਂ ਤਾਂ ਸਪੈਸ਼ਲ ਇਹਦੇ ਜੋਗਾ ਬੱਚਿਆਂ ਵਾਲਾ ਨੇਲ ਕਟਰ ਲੈ ਕੇ ਆਇਆ ਅੱਜ ਸਪੈਸ਼ਲ ਸਗੋਂ। ਮੈਂ ਕਿਹਾ ਵੀ ਨੌ ਕੱਟੋ ਪਹਿਲਾਂ ਇਹਦੇ, ਫਿਰ ਰਾਟ ਵੀ ਪੂਰੇ ਪਾਏ ਬੱਗੇ ਸ਼ੇਰ ਨੇ।
ਰਾਟ ਰੋਂਦਾ ਬੜੀ ਛੇਤੀ ਆ।
ਹੂੰ ਲੈ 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 ਹੋਰ ਬਸ ਆਹ ਨਜ਼ਾਰੇ ਵਾਲੀ ਉਮਰ ਆ, ਦੁੱਧ ਪੀ ਲੋ ਸੌਂ ਜਾਓ, ਦੁੱਧ ਪੀ ਲੋ ਸੌਂ ਜਾਓ, ਆਹੀ ਕੰਮ ਚੱਲੀ ਜਾਂਦਾ।
ਐ ਵਾਸੀਆਂ ਲੈਂਦਾ ਸ਼ੇਰ, ਇਹਦੇ ਨਜ਼ਾਰੇ ਆ। ਹੋਰ ਇਹਦੇ ਨਜ਼ਾਰੇ ਆ।
ਹਾਂ
ਉੱਠਦਾ ਵਾ, ਦੁੱਧ ਪੀਂਦਾ ਵਾ, ਫੇਰ ਸੌ ਜਾਂਦਾ, ਫੇਰ ਰੋਂਦਾ, ਫੇਰ ਦੁੱਧ ਪੀਂਦਾ, ਫੇਰ ਸੌ ਜਾਂਦਾ।
ਹੋਰ ਹਾਂ ਹੋਰ ਹੋਰ ਇੱਧਰ ਭਾਈ ਚੱਲ ਰਹੀ ਅੱਜ ਸਾਡੇ ਚੁਆਈ ਡੰਗਰਾਂ ਦੀ। ਸਾਡਾ ਬਰਿੰਦਰ ਵੀ ਅੱਜ ਤੱਕ ਕਾਇਮ ਆ ਪੂਰਾ ਚੁਆਈ। ਬਰਿੰਦਰ ਹੋ ਗਈ ਗਾਇਆਂ ਵੀ? ਅੱਛਾ ਗਾਇਆਂ ਰਹਿ ਗਈਆਂ ਹੈ, ਗਾਇਆਂ ਤਾਂ ਚੱਲ ਮਸ਼ੀਨ ਲੱਗ ਜਾਣੀ। ਤੇ ਆ ਕੱਖ ਭਾਈ ਮੀਂਹ ਪੈ ਗਿਆ, ਕੱਖ ਸਟਾਏ ਤੇ ਇਕੱਠੇ ਵਾਲਾ ਮੀਂਹ ਪੈ, ਜਿਹੜੇ ਸ਼ੈੱਡ ਦੇ ਅੰਦਰ ਆ ਉਹ ਤਾਂ ਠੀਕ ਆ, ਬਾਹਰ ਵਾਲੇ ਹੋ ਗਏ ਖਰਾਬ, ਉਹ ਫੋਲੇ ਆ ਸਗੋਂ ਅੱਜ ਸਾਰੇ, ਭਾਫਾਂ ਨਿਕਲਣ ਲੱਗ ਗਈਆਂ ਮੀਂਹ ਕਰਕੇ, ਗਿੱਲੇ ਹੋ ਗਏ ਨਾ ਕੱਖ ਸਾਰੇ ਇਹ ਕਰਕੇ। ਲਓ ਭਾਈ ਦੀਦੀ ਹੋ ਗਈ ਤਿਆਰੀ ਕਿ ਸਬਜੀ?
ਹਾਂ, ਸਬਜ਼ੀ ਹੋ ਗਈ।
ਹੂੰ ਪਹਿਲਾਂ ਤਾਂ ਖਾਸੀ ਕੜਾਹੀ ਭਰੀ ਵੀ ਤੀ, ਹੁਣ ਘੱਟ ਰਹਿ ਗਈ।
ਫਿਰ ਇੱਜੇ ਤੇ ਹੁਣ ਘਟਣੀ ਆ।
ਹਾਂ, ਥੋੜੀ ਤਰੀ ਲੱਗੀ ਹੋਈ ਆ ਨਾ।
ਅੱਛਾ ਰੱਜੇ ਤੇ ਤਰੀ ਉੜ ਗਈ ਹੈ ਨਾ।
ਰਿੱਝੇ ਤੇ। ਹਾਂ, ਤਰੀ ਉੱਠ ਗਈ ਨਾ ਹੁਣ ਆ ਦੇਖ।
ਉਹ ਬੜਾ ਕੁੱਦਦਾ ਏ,
ਲਿਆ ਮੇਰੇ ਕੋਲ ਲਿਆ ਦੀਦੀ, ਮਾੜਾ ਜਿਹਾ ਫੜੀ।
ਹਾਂ ਇਹ ਨਜ਼ਾਰਾ ਹੀ ਦੇਖ ਲਾ ਘਰ ਦੀ ਸਬਜ਼ੀ ਤੇ।
ਹਾਂ,
ਉਹ ਹੋਰ ਕੁਛ ਨਹੀਂ ਖਾ ਖਾਣੇ ਪੀਣੇ ਨੂੰ ਦੇਖ ਜਿੰਨਾ ਉਹ ਲੱਗ ਗਿਆ ਉਧਰ ਜਵਾਨ ਰੋਣ ਭਾਈ।
ਲਿਆ ਲੈ ਲਿਆ।
ਫੜੋ ਉਹਨੂੰ, ਲਿਆ ਉਰੇ ਨੂੰ, ਉਰੇ ਨੂੰ ਲਿਆ।
ਗੱਲ ਪਤਾ ਕਿਆ ਏ, ਖਾ ਹੋਰ ਕੁਝ ਨਹੀਂ ਹੁੰਦਾ। ਦੇਖ ਉੱਥੇ ਆਪਣਾ ਵੱਧ ਤੇ ਵੱਧ ਚਾਰ ਹਜ਼ਾਰ ਪੰਜ ਹਜ਼ਾਰ ਲੱਗ ਜਾਂਦਾ ਹਨਾ। ਉਰੇ ਜੇ ਦੇਖਿਆ ਜਾਵੇ ਸਮਝ ਲਓ ਪੰਦਰਾਂ ਸੌ ਦੋ ਹਜ਼ਾਰ ਤਾਂ ਘਰਾਂ ਵੀ ਲੱਗੇ ਜਾਂਦਾ, ਪਰ ਆਏ ਆ ਵੀ ਇਹ ਚੀਜ਼ ਵਧੀਆ ਏ।
ਵਧੀਆ ਹੈ, ਆਪਣੇ ਘਰ ਦੀ ਫਰੈਸ਼।
ਹਾਂ, ਫਰੈਸ਼ ਚੀਜ਼ ਆ, ਨਾਲੇ ਆਏ ਆ ਆਪਣਾ ਆਪ ਬਣਾਈ ਵੀ ਆ, ਸਫਾ ਐਨ ਸਫਾਈ ਨਾਲ ਹਨਾ, ਆਪ ਬਣਾਈ ਵੀ ਆ,
ਅੱਖਾਂ ਸਾਹਮਣੇ ਬਣੀ ਆ।
ਆਪ ਬਣਾਈ ਦੀ।
ਤੇ ਕੋਈ ਮਸਾਲਾ ਨਹੀਂ ਫਾਲਤੂ, ਕੋਈ ਕੁਛ ਨਹੀਂ ਹੈ, ਰੋਟੀ ਐਨ ਘਰ ਦਾ ਫੁਲਕਾ, ਇਹ ਚੀਜ਼ ਆ ਬਸ।
ਹੂੰ। ਮੈਨੂੰ ਨਾ ਬੜਾ ਹੋ ਲੈ ਗਿਆ ਆ ਤਾਂ ਨਾ ਮੰਮੀ ਨੂੰ ਕਹਿੰਦਾ ਤੁਸਕ ਬੜਾ ਦੇ ਦੇ।
ਕੀ?
ਤੂੰ ਨਹਾ ਲਿਆ ਓਏ?
ਉਹ ਕਿਆ ਹੁੰਦਾ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਇਹਨੇ ਬੁਲਾਤੀ ਪਹਿਲਾਂ, ਨਹਾ ਕੇ ਆਇਆ ਮੁੰਡਾ ਹੁਣ।
ਇਹਦੇ ਸਵੈ ਉੱਪਰ ਨੂੰ ਪਾ ਦੇਣਾ ਮੈਨੂੰ ਕੁਛ।
ਉਹ ਰਾਤ
ਮਾਮੀ, ਮਾਮੀ, ਨਾਨੀ ਬੁਲਾਉਂਦੇ ਤੁਹਾਨੂੰ।
ਨੂਰੂ ਹੁਣ ਦੇਖਿਓ ਨੂਰੂ ਨੂੰ, ਹੁਣ ਦੇਖਿਓ ਨੂਰੂ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਓਏ ਮੈਂ ਸੋਚਦਾ ਤਾਂ ਮੈਂ ਕਿਹਾ ਕਾਹਨੂੰ ਕਹਿਣਾ, ਇਹਨੇ ਆਪੇ ਬੁਲਾ ਦੇਣੀ।
ਸਤਿ ਸ਼੍ਰੀ ਅਕਾਲ।
ਹੁਣ ਨਹੀਂ, ਪਰ ਚੁੱਚੂ ਕਰੀ ਫਿਰਦਾ ਗੰਦਾ ਬੱਚਾ। ਚੁੱਚੂ ਕਰ ਲਿਆ
ਕਿ ਨਾ ਨੂਰ ਕਹਿੰਦੇ ਕਿ ਨਾ।
ਨੂਰੂ? ਓ ਨੂਰੂ, ਪਹਿਲਾਂ ਗੱਲ ਸੁਣ ਮੇਰੀ। ਗਾਂ ਗਾਂ ਕਿੱਦਾਂ ਬੋਲਦੀ? ਗਾਂ ਕਿੱਦਾਂ ਬੋਲਦੀ? ਉਰੇ ਆ ਪੁੱਤ, ਉਹ ਗੱਲ ਤਾਂ ਸੁਣ ਲੈ ਮੇਰੀ, ਖੜ ਜਾ ਫੇ। ਗਾਂ ਕਿੱਦਾਂ ਬੋਲਦੀ? ਉਹ ਗਾਂ ਗਾਂ ਕਿੱਦਾਂ ਬੋਲਦੀ? ਕਿੱਦਾਂ ਬੋਲਦੀ ਗਾਂ? ਮੈਂ ਉਰੇ ਆ ਕੇ ਦੱਸ।
ਬਿੱਲੀ ਕੀ ਕਰਨਾ ਕਰਦੀ? ਬਿੱਲੀ ਬਿੱਲੀ।
ਮੈਂ
ਅੱਛਾ ਉਹ ਉਹ ਕਿਆ ਕਹੇਗਾ?
ਚੁੱਚੂ ਕਰ ਲਿਆ ਵਿੱਚ ਗੰਦਾ ਬੱਚਾ। ਸਵੇਰੇ ਕਿਆ ਕਰਿਆ ਤਾ? ਐ ਕਰੀ ਦੀ ਸਵੇਰੇ, ਕਹਿੰਦੀ ਐ ਕਿਆ ਕਰਿਆ ਤਾ? ਐ ਕੱਦੂ ਜਿਹਾ। ਇਹਦੀ ਪਜਾਮੀ ਚੇਂਜ ਕਰੋ ਭਾਈ, ਚੁੱਚੂ ਕਰ ਲਿਆ ਨੇ। ਆਹ ਦੇਖ ਲਓ ਬਾਈ, ਸਾਡੇ ਟੱਬਰ ਦੇ ਹਾਲ ਦੇਖ ਲਓ। ਤੇ ਚਾਰ ਫੁੱਲ ਤੇ ਬੜੇ ਬੜੇ ਗੋਭੀ ਦੇ, ਹੈਂ, ਚਾਰ ਚਾਰ ਕਿਲੋ, ਸਾਢੇ ਤਿੰਨ ਚਾਰ ਕਿਲੋ ਗੋਭੀ ਦੀ ਦੇਖ ਲਓ।
ਹੋਰ ਆ ਦੇਖ ਲਓ
ਇਹ ਆ ਚੱਕੀ ਮੰਮੀ, ਆਹ ਇਹ ਆ ਬਣਾ ਬਣਾਤੀ,
ਹੋਰ ਆ ਬਣਾਤੀ ਆ। ਹੋਰ ਇੱਕ ਦੋ ਫੁੱਲ ਇਹ ਪਏ ਰਹਿ ਗਏ ਹੈ, ਇੱਕ ਫੁੱਲ ਰਹਿ ਗਿਆ, ਤਿੰਨ ਬਣਾ ਲਏ।
ਉਹ ਸਾਈਡ ਪਰ ਰਹਿ ਗਏ।
ਮੈਂ ਕਿਹਾ ਦੱਸ ਵੀ ਸਾਡੀ ਘਾਟਾ ਤੁਹਾਡੀ।
ਇਹਨਾਂ ਨੇ ਖੁੱਲੇ ਪਾਸੇ ਕਰ ਦਿੱਤਾ, ਮੈਂ ਦੋ ਸੀਗੇ, ਮੈਂ ਦੋ ਕੱਟ ਕੇ ਬਣਾਏ।
ਫੁੱਲੇ ਦੇਖਿਆ ਨਹੀਂ ਤੁਸੀਂ, ਫੁੱਲ ਅੰਦਰੇ ਪਏ ਤੇ ਆਹ ਕੱਪੜੇ ਜਿਹੜੇ ਹੇਠਾਂ ਤਾਂ ਉਹ ਕੱਪੜੇ ਚੱਕਿਆ ਨਹੀਂ ਤਾਂ ਫੁੱਲ ਦਿਖਿਆ ਨਹੀਂ। ਇਹ ਜੇ ਕੰਮ ਇਹਨਾਂ ਦੇ ਦੇਖ ਲਓ, ਹੁਣ ਦੁਬਾਰਾ ਲੱਗੀਆਂ ਬਣਾਉਣ।
ਹੁਣ ਹੁਣ ਇੱਕ ਡੇਢ ਫੁੱਲ ਜਿਹੜਾ ਹੈ ਰਹਿ ਗਿਆ, ਉਹ ਦੁਬਾਰਾ ਲੱਗਿਆ ਬਣ।
ਹੋਰ ਹਾਂ, ਚੱਲ ਮੈਂ ਕਿਹਾ ਬਣਾ ਲਓ ਹੁਣ, ਇਹਦੇ ਵਿੱਚ ਰਲਾ ਲਿਓ ਭਾਈ।
ਆਹੋ,
ਬਾਅਦ ਦੇ ਵਿੱਚ ਰਲਾ ਦਨੇ ਅਸੀਂ ਇੱਕੋ ਕਰ ਦੇਣੀ ਉਹ ਵੀ।
ਹੁਣ ਦੁੱਗਣਾ ਦੁੱਗਣਾ ਕੰਮ ਛਿੜ ਗਿਆ।
ਹੋਰ ਕਿਆ।
ਹਾਂ, ਨਹੀਂ ਹੁਣ ਵਿਹਲੀ ਨਹੀਂ ਹੁਣ ਨਹੀਂ ਹੁਣ ਵਿਹਲੀਆਂ ਹੋ ਗਈਆਂ ਦੀਆਂ।
ਹੋਰ ਚੱਲ ਹੁਣ ਹੁਣ ਕਿਆ ਕਰੀਏ ਹੁਣ, ਇਹਨਾਂ ਨੇ ਦੇਖਿਆ ਨਹੀਂ ਨਾ ਹੁਣ। ਨਹੀਂ ਵਿਹਲੇ ਹੁਣ ਰੋਟੀ ਲਾਈ ਜਾਂਦਾ ਸੀ।
ਭਾਈ ਹੁਣ ਉਹਦੀ ਗਲਤੀ ਆ ਜਿੰਨੇ ਰਾਤ ਲਿਆ ਕੇ ਰੱਖੇ।
ਹਾਂ, ਆ ਲਿਆ ਕੇ ਮੈਂ ਤਾਂ ਇੱਕੇ ਜਗ੍ਹਾ ਰੱਖੇ ਤੇ।
ਅੱਧੀ ਗੋਭੀ ਪਾ।
ਨਾ ਇਹਨੇ ਤਾਂ ਇਕੱਠੇ ਮੈਂ ਰੱਖੇ ਦੇ ਅੰਦਰ।
ਨਹੀਂ ਜੀ, ਮੇਰੀ ਗੱਲ ਸੁਣ, ਅੱਧੀ ਗੋਭੀ ਤਾਂ ਫਰਿੱਜ ਦੇ ਅੰਦਰਲੇ ਚ ਰੱਖਤੀ ਹੈ, ਇੱਕ ਅੱਧੀ ਗੋਭੀ ਬਾਹਰ ਰੱਖਦੇ ਹੋ, ਸਾਨੂੰ ਕਹਿੰਦੇ ਬਾਹਰ ਵੀ ਪਈ ਹੈ।
ਇਹ ਲੈ ਬਈ,
ਅੱਛਾ, ਦੁੱਧ ਵਾਲੇ ਫਰਿੱਜ 'ਚ ਰੱਖਤੀ ਅੱਧੀ। ਹੈ ਬਾਈ, ਮੇਰੀ ਗੱਲ ਸੁਣ ਲਓ, ਮੈਂ ਤਾਂ ਲਿਜਾ ਕੇ ਇੱਕੇ ਜਗ੍ਹਾ ਰੱਖੀ ਤੀ।
ਹੋਰ ਅੱਧੀ ਉੱਤੇ ਰੱਖਦੀ।
ਬਈ ਉਹ ਡੈਡੀ ਨੇ ਕਰਤੇ ਹੁਣ ਅੱਗੇ ਪਿੱਛੇ।
ਲੈ ਡੈਡੀ ਨੇ ਕਰਤੀ, ਡੈਡੀ ਪਰ ਆ ਜਾਓ। ਡੈਡੀ ਇੱਥੇ ਗੋਭੀ ਦੇ ਫੁੱਲ ਟੋਲਦਾ ਫਿਰਦਾ।
ਨਹੀਂ ਨਹੀਂ, ਐ ਹੁੰਦਾ ਕਰਦੇ ਹੁੰਦੇ ਵੈਸੇ ਵੈਸੇ।
ਨਹੀਂ ਕਰ ਦਿੰਨੇ ਆ, ਵੈਸੇ ਭੁੱਲ ਗਏ ਹੁਣ। ਦੋ ਫੁੱਟ ਤਾਂ ਹੀ ਰਹਿ ਗਏ, ਇੱਕ ਸਾਈਡ ਤੋਂ ਪਈ ਰਹਿ ਗਏ।
ਕਹਿੰਦਾ ਬੇਟਾ ਨਾ ਕਹਿੰਦਾ ਨੱਚਣਾ ਆਪ ਨੂੰ ਨਹੀਂ ਆਉਂਦਾ।
ਉਹ
ਨਹੀਂ
ਕਹਿੰਦਾ ਨੱਚਣਾ ਆਪ ਨੂੰ ਨਹੀਂ, ਕੰਜਰਾਂ ਦਾ ਬੇੜਾ ਪੀਗਾ।
ਨਹੀਂ, ਡੈਡੀ ਚਾਰ ਵਾਰ ਚਾਹ ਪੀ ਕੇ ਕਹਿੰਦੇ ਮੈਂ ਪੀਤੀ ਉਹ ਦੋ ਵਾਰ।
ਅੱਛਾ, ਉਹ ਠੀਕ ਆ।
ਡੈਡੀ ਤਾਂ ਜਦ ਨਹੀਂ ਮੰਨਦੇ, ਹੁਣ ਡੈਡੀ ਮੰਨ ਜੂਗੇ।
ਉਹ ਨਹੀਂ, ਅੱਜ ਦਾ ਅੱਜ ਦਾ ਵਾ ਪਈ ਨੇ ਗੱਲ ਸਿਰੇ ਲਾਤੀ। ਮੈਨੂੰ ਤਾਂ ਐਂ ਦਾ ਮੈਂ ਕਿਹਾ ਲੈ ਵੀ ਕੱਲ ਵਾਲੀ ਗੱਲ ਮੰਗਣਾ ਕੰਮ ਅੜ ਜਾਣਾ।
ਹੋਰ
ਉਹ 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 ਜਿਹੜੇ ਜਿਹੜੇ ਜਿਹੜਾ ਜਿਹੜਾ ਤੁਹਾਡਾ ਕੱਲ ਵਾਲਾ ਕਹਿੰਦੇ ਨੇ ਨਾ, ਉਹ
ਉਹ ਡੈਡੀ ਦੇ ਫਿਰ ਘੇਰ ਦਿੰਦੀ ਆ
ਮੁੰਡੇ ਨੂੰ ਪਰੇ ਲੈ ਜਾਓ, ਘਾਸ ਉੱਠਦੀ ਵੀ।
ਉਹ ਕਿਆ ਤਾਂ ਉਹ ਗੱਟੂ।
ਗੁੱਟੂ।
ਕੱਲ ਵਾਲੀ ਵੀਡੀਓ 'ਚ ਕਮੈਂਟ ਪਤਾ, ਉਧਰ ਚੱਲ ਜਾਓ, ਮੁੰਡੇ ਨੂੰ ਖੰਘ ਛੱਡ ਜਾਣੀ।
ਉੱਧਰ ਲੈ ਜਾ ਮੁੰਡੇ ਨੂੰ, ਘਾਸ ਉੱਠੀ ਵੀ ਆ।
ਕੱਲ ਵਾਲੀ ਵੀਡੀਓ 'ਚ ਕਮੈਂਟ ਪਤਾ ਕਿਆ ਆਏ ਮੰਮੀ?
ਹਾਂ,
ਕੋਈ ਕਹੇ ਕਹਿੰਦਾ ਡੈਡੀ ਰੰਮ ਦੀ ਗੱਲ ਕਰਦਾ ਫੌਜੀਆਂ ਵਾਲੀ, ਕੋਈ ਕਹੇ ਕਾਜ਼ੀ ਦੀ ਗੱਲ ਕਰਦਾ ਕੋਈ।
ਉਹ ਅਸਲੀ ਗੱਲ ਤਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਕਿਆ ਹੁੰਦੀ ਆ ਅਸਲੀ ਦਾ।
ਹਾਂ,
ਇਹਨੇ ਤਾਂ ਲੱਡੂ ਕਿਹਾ ਤਾ,
ਨਾ
ਉਹ ਨਹੀਂ ਨਹੀਂ, ਲੱਡੂ ਨਹੀਂ, ਗੱਟੂ ਗੱਟੂ ਗੱਟੂ।
ਗੱਟੂ ਗੱਟੂ ਕਿਹਾ ਤਾ।
ਯਾਰ ਤਾਂ ਹੁਣ ਕੀ ਯਾਰ ਲੱਡੂ ਕਿਆ ਹੁੰਦਾ।
ਉਹ ਸਮਝ ਹਜੇ ਵੀ ਨਹੀਂ ਹੈ ਵੀ ਕਿਆ ਚੀਜ਼ ਆ ਉਹ।
ਉਹਨਾਂ ਨੇ ਦਾਰੂ ਕਹਿ ਵੀ ਦਾਰੂ ਹੁੰਦੀ ਆ, ਦਾਰੂ ਤਾਂ ਥੋੜਾ ਹੁੰਦੀ ਆ ਉਹ।
ਨਹੀਂ, ਦਾਰੂ ਨਹੀਂ ਕਿਹਾ ਤਾਂ ਗੱਟੂ ਦਾ, ਊਂ ਲੋਕ ਹਾਸੀ ਮਖੌਲ ਚ ਹਨਾ।
ਹਾਸੀ ਮਜ਼ਾਕ।
ਕੋਈ ਕਹਿੰਦਾ ਡੈਡੀ ਕਹਿੰਦਾ ਰੰਮ ਦੇ ਪਊਏ ਦੀ ਗੱਲ ਕਰਦਾ।
ਆਓ ਮੈਂ ਕੱਕਾ ਮੈਂ ਪਾਪਾ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ
ਹਾਂ, ਹੋਰ
ਨੂਰੂ ਬੁਲਾ ਦੇ ਪੁੱਤ, ਲੈ
ਅਕਾਲ,
ਤੇ ਬਾਹਰ ਹੀ ਸੱਟ
ਮੂੰਹ ਦੇਖ ਲੈ ਬਣਾਉਂਦਾ ਕੱਦੂ ਜਿਹਾ।
ਸਤਿ ਸ਼੍ਰੀ ਅਕਾਲ। ਐ ਪਾਪਾ ਕਰਦੇ ਗੱਡੂ ਤੇ
ਰੰਜੀ ਮੋਟਰ ਬੰਦ ਕਰੀ
ਕਰਤੀ।
ਮੇਰੇ ਕਰਨੀ ਆ, ਉਧਰ ਨਹੀਂ ਕਰਨੀ ਚਾਚੂ ਨੂੰ।
ਲੈ ਲੈ ਇੱਧਰ ਪੱਪ ਕਰ ਦੇ।
ਲਾਲ ਬਟਨ ਤੋਂ ਹੁੰਦੀ ਆ,
ਉਹ ਮਿਲਣ ਲੱਗੀ ਵੀ ਪਿੱਛੇ ਦੇਖੋ, ਮਿਲ
ਘਰ ਦੇ ਪੁੱਤ, ਤੈਨੂੰ ਨਜ਼ਰੇ ਲੱਗ ਗਈ ਹੁਣ, ਪੱਪੇ ਨਹੀਂ ਕਰਦਾ।
ਬੁਲਾਉਂਦੀ ਉਹ ਨਹੀਂ। ਸਤਿ ਸ੍ਰੀ ਅਕਾਲ।
ਬੁਲਾ ਦੇ ਪੁੱਤ।
ਲਾਲ ਬਟਨ ਤੋਂ ਹੁੰਦੀ ਮੋਟਰ ਬੰਦ।
ਹਾਂ ਹਾਂ, ਕਰਤੀ ਬੰਦ, ਬਸ ਠੀਕ।
ਹਾਂ,
ਇੱਧਰ ਨਾ ਜਾਵੇ। ਨਹੀਂ ਨਹੀਂ, ਨਹੀਂ ਪੁੱਤ, ਉੱਧਰ ਨਾ ਜਾ।
ਇੱਧਰ ਰਹਿ ਪੁੱਤ, ਇੱਧਰ। ਡਰ ਗਈ ਵਿਚਾਰੀ।
ਆ ਲੈ ਲੈ,
ਉਹ ਨੂਰੇ
ਉਹ ਉੱਥੇ ਹੀ ਡਰ ਗਈ।
ਲਓ ਜੀ ਹੁਣ ਐ ਤੇਰੇ ਨਾ ਇਹਦਾ ਪਹਿਲਾਂ ਪਹਿਲਾਂ ਜਾਂ ਮੈਂ ਵੀਡੀਓ ਸ਼ੁਰੂ
ਛਾਤੀ ਕਾ ਬਾ ਦੇ ਪੁੱਤ, ਛੋਣਾ ਬਾ ਦੇ ਬਾਤ ਬਈ ਮੇਰੇ ਪੁੱਤ ਨੇ।
ਉਧਰ ਦੇਖੋ ਉਹ ਕਿਆ ਸੀਨ ਹੈ।
ਆਏ ਦਾ ਜਾਂ ਮੈਂ ਪਹਿਲਾਂ ਵੀਡੀਓ ਸ਼ੁਰੂ ਕਰੀ ਆ। ਲਓ ਭਾਈ, ਆ ਗਈ ਗੋਭੀ ਧੋ ਹੋ ਕੇ।
ਉੱਧਰ ਦੇਖ ਲਾ, ਹੋ ਲਈ ਗੋਭੀ।
ਹੈਂ,
ਗੋਭੀ ਟੈਂਕੀ ਦੇ ਫਾਲਤੂ ਪਾਣੀ ਨਾਲ।
ਪੈ ਪਹਿਲਾਂ ਆ ਲੈ, ਹੁਣ ਦੁਬਾਰਾ ਬਣਾਓ। ਪਹਿਲਾਂ ਦੇਖ ਲਓ, ਦੁੱਗਣਾ ਕੰਮ ਛੱਡ ਗਿਆ।
ਬਣ ਗਈ ਬਸ।
ਨਹੀਂ ਹੁਣ ਨੂੰ ਰੋਟੀਆਂ ਧਰ ਲੱਗ ਜਣੀਆਂ ਦੀਆਂ ਪੱਕ ਹੋਣ।
ਚੱਲ ਇਹ ਵੀ ਪੰਜ ਮਿੰਟ ਹੋਰ ਲਾ ਜੂਗਾ ਪੁੱਤ।
ਉਹ ਚੱਕ ਲਈ ਤੇਲ ਦੀ ਬੋਤਲ
ਮੈਨੂੰ ਫੜਾ, ਮੈਨੂੰ ਫੜਾ, ਮੈਨੂੰ ਫੜਾ।
ਤੇ
ਇੱਕ ਭੱਠੀ ਦਾ ਤਾਂ ਡਰ ਲੱਗਦਾ ਆਪਾਂ ਨੂੰ ਆਉਂਦੀ ਹੈ ਇਹ ਨੂਰ।
ਹੋਰ
ਭੱਠੀ। ਆਹੋ, ਇਹਦਾ ਖਿਆਲ ਰੱਖਿਓ ਕਿਉਂਕਿ ਹੋਈ ਵੀ ਵੀ ਗਰਮ ਆ ਸਾਰੀ ਇਹ ਤਾਂ।
ਹੋਰ ਗਰਮ ਆ, ਮਾੜਾ ਜਿਹਾ ਹੱਥ ਲਾ ਲਏ ਨੇ।
ਹਾਂ,
ਇਹਦੇ ਗੌਰ ਰੱਖਣੀ ਪੈਂਦੀ ਭਾਈ।
ਵਿਆਹ ਨੂੰ ਲਵਾ ਲਿਆ ਸੀ ਇਹਨੇ ਬੁਲਟ ਦੇ ਉਹਨੂੰ,
ਬੋਲਟ ਨੂੰ ਇੰਨਾ ਸ਼ੁਕਰ ਹਲਕਾ ਜਿਹਾ ਹੀ ਲਾਇਆ ਤਾਂ।
ਹਾਂ, ਬਹੁਤ ਠੰਡਾ ਹੋਇਆ ਵਾ ਤਾਂ ਇੰਨਾ
ਹਾਲੇ ਇਦਾਂ ਕੀਤਾ ਸੀ।
ਹਾਂ, ਉਹ ਤਾਂ
ਨਹੀਂ ਤਾਂ ਗਰਮ।
ਮੁੜ ਕੇ ਨਹੀਂ ਇਹਦੇ ਪਾਪਾ ਨੇ ਇੱਧਰ ਖੜਾ ਕਰਿਆ ਹੁਣ।
ਉਹ ਤਾਂ ਉਹਨੂੰ ਹੋ ਗਿਆ ਤਾਂ ਅੱਧਾ ਕੁ ਘੰਟਾ ਖੜੇ ਨੂੰ ਬੁਲਟ ਨੂੰ, ਤਾਂ ਬਚਾਓ ਹੋ ਗਿਆ, ਨਹੀਂ ਤਾਂ ਉਹ ਤਾਂ ਸਾਲਾ।
ਲੋ ਜੀ, ਗੋਭੀ ਵੀ ਧਾਰ ਹੋ ਗਈ ਸਾਡੀ।
ਚੱਲ ਭਾਈ ਹੁਣ ਇਹ ਵੀ ਹੋ ਗਈ ਆ ਧਨੀਆ
ਉਹਦੇ ਸਲੰਸਰ ਦੇ ਉੱਤੇ ਸਟੀਲ ਦਾ ਕੈਮੀਕਲ ਜਿਹਾ ਹੁੰਦਾ
ਧਨੀਆ ਸੌ।
ਲਫਾਫੇ 'ਚ ਪਾ ਲਓ, ਜਿੰਨਾ ਕੁ ਸਵਾਰਨਾ ਹੁਣ ਪਾ ਲਓ, ਬਾਕੀ ਫੇਰ ਉਹ ਕਰ ਲੂੰਗੇ।
ਨਾ। ਤੂੰ
ਉਹ ਦੇਖ
ਆ ਲੈ ਲਓ
ਉੱਧਰ ਚੱਲੀ ਜਾ।
ਫੜ ਫੜ ਯਾਰ ਉਹਨੂੰ।
ਆ ਬਾਕੀ ਮੈਂ ਲਿਫਾਫੇ ਚ ਪਾ ਦੇਵਾਂ, ਬਾਅਦ ਚ ਸਵਾਰ ਦਿੰਦੀ।
ਹਾਂ, ਇਹ ਜੇ ਪਾ ਦੇ, ਬਾਕੀ ਕੱਲ ਨੂੰ ਸਵਾਰ ਲੂੰਗੇ, ਹੁਣ ਟਾਈਮ ਨਹੀਂ ਹੈਗਾ ਇਹਨਾਂ।
ਲਓ ਭਾਈ ਧਨੀਆ ਪੈ ਰਿਹਾ ਏ। ਆਹਾ ਹਾ, ਧਨੀਏ ਬਗੈਰ ਵੀ ਵੈਸੇ ਨਾ ਸਬਜ਼ੀ ਸਵਾਦ ਨਹੀਂ ਲੱਗਦੀ।
ਹੁਣ ਸਾਡੇ ਰੋਟੀ ਰੋਟੀ ਰਹਿ ਗਈ ਜੀ ਬਸ ਬਾਕੀ। ਹੂੰ, ਸਹੀ ਗੱਲ ਆ ਜੀ।
ਧਨੀਆ ਧਨੀਆ ਹੀ ਆ।
ਸਵਾਦ ਨਹੀਂ, ਨਾਲੇ ਰੰਗ ਬਹੁਤ ਸੋਹਣਾ ਲੱਗਦਾ ਧਨੀਏ ਦਾ, ਰੂਪ ਖਿਲ ਜਾਂਦਾ ਸਬਜ਼ੀ ਦਾ, ਰੂਪ ਬਣ ਜਾਂਦਾ ਸਬਜ਼ੀ ਦਾ।
ਹਾਂ ਬਿਲਕੁਲ।
ਉਹ ਲੱਗੀ ਜਾਂਦੀ ਹੋਰ ਤਰ੍ਹਾਂ ਦੀ ਪੀਲੀ ਪੀਲੀ ਜੀ।
ਹਾਂ ਧਨੀ ਧਨੀਏ ਗੱਲ ਤਾਂ।
ਜਿੱਕਣਾ ਜਿੱਕਣਾ ਤੀਵੀਂ ਨੇ ਬ- ਬਹੂਆਂ ਕੁੜੀਆਂ ਤਿਆਰ ਹੋ ਕੇ ਐਂ ਸੱਜਦੀਆਂ, ਇੱਕਣਾ ਗੋਭੀ ਜ਼ਰੂਰ ਸਬਜ਼ੀ ਜ਼ਰੂਰ ਪਾ ਜਾਂਦਾ ਧਨੀਏ ਦਾ।
ਹਾਂ ਹਾਂ,
ਇੰਨੀਆਂ ਮਿਰਚਾਂ ਚੋਂ ਇੰਨਾ ਟਮਾਟਰ ਨਿਕਲ ਗਿਆ।
ਬੱਲਾ ਬੱਲਾ, ਇਹਦਾ ਬਹੁਤ ਘਾਟੇ ਵਾਲਾ ਸੌਦਾ ਹੋ ਗਿਆ।
ਇੰਨੀਆਂ ਮਿਰਚਾਂ ਚੋਂ ਇੰਨਾ ਆ ਨਿਕਲ ਗਿਆ ਗਾ।
ਅੱਧਾ ਕਿਲੋ।
ਇਹਦਾ ਸਾਲਾ ਘਾਟੇ ਵਾਲਾ ਸੌਦਾ ਹੋ ਗਿਆ।
ਮੇਰੇ ਤਾਂ ਦੋ ਦਿਨ ਹੋ ਗਏ ਸਿਰ ਨੂੰ ਤੇਲ ਹੀ ਨਹੀਂ ਲੱਗਾ, ਮੈਂ ਸਜਣਾ ਪਿਆ ਏ।
ਚੰਗੇ ਚੰਗੇ ਲਿਆ ਕਰੋ ਵੇਖ ਕੇ।
ਹਾਂ ਤਾਇਆ ਜੀ ਅੱਜ ਨਵੀਂ ਲੱਗੇ ਸਟੋਰੀ ਸੁਣਾਉਣ ਕੋਈ ਪੁਰਾਣੀ।
ਬੀੜ ਮੈਂ ਜਾਂ ਡੰਗਰ ਚਾਰ
ਹਾਂ ਤਾਇਆ ਸੁਣਾ ਫੇ ਕੋਈ ਪੁਰਾਣੀ ਗੱਲ।
ਬੀੜਮਾ ਗਾਂਧੀ ਬਾਬਾ ਮੁਰਗਾ ਫੜ ਲੈ ਗਿਆ ਰਤਨੇ ਦਾ।
ਇੱਥੇ ਬੈਠ ਕੇ ਕਰ
ਹਾਂ
ਰਤਨਾ ਵੀ ਜਾਣਦਾ ਤਾਂ ਮੈਸਾਂ ਗਾਂਧੀ ਗੱਲ।
ਹਾਂ
ਕਹਿੰਦਾ ਕਹਿੰਦਾ ਚਾਚੇ ਅੱਜ ਮੁਰਗਾ ਮਰਗਾ ਬਣਾ, ਕਹਿੰਦਾ ਮੀਟ ਖਾਣ ਨੂੰ ਬਹੁਤ ਰੂਹ ਕਰਦੀ ਆ।
ਹੂੰ।
ਉਹ ਮੁਰਗਾ ਫੜ ਲੈ ਕੇ ਉਹਨਾਂ ਦੀ
ਅੱਛਾ, ਉਹਨਾਂ ਦਾ ਹੀ ਮੁਰਗਾ ਫੜ ਲਿਆ ਜਿਹੜਾ ਕਹਿੰਦਾ ਦਾ।
ਰਤਨੇ ਦਾ। ਹਾਂ ਹਾਂ
ਹਾਂ ਹਾਂ
ਜਿਹੜਾ ਕਹਿੰਦਾ ਵਾ
ਜਦ ਬਣਾਇਆ, ਕਹਿੰਦਾ ਚਾਚੇ ਬਹੁਤ ਸਵਾਦ ਬਣਿਆ।
ਹਾਂ ਹਾਂ
ਜਦ ਸੰਝਾ ਨੂੰ ਘਰ ਆਇਆ,
ਹਾਂ।
ਸਮੂਸਾ ਲੈ ਕੇ
ਹਾਂ, ਮੈਂ ਸਮੂਹ ਸੰਭਲ ਕੇ ਜਦ ਹਨੇਰਾ ਹੋ ਗਿਆ, ਖੁੱਡੇ ਮਾ ਦੇਖਾ ਵੀ ਮੁਰਗਾ ਤਾਂ ਸਾਲਾ ਹੈ ਨਹੀਂ, ਮੁਰਗੀਆ।
ਅੱਛਾ।
ਫਿਰ ਪੁੱਛਦਾ ਫਿਰ ਇੱਕ ਦੂਜੇ ਨੂੰ, ਕਹਿੰਦਾ ਯਾਰ ਸਾਡਾ ਮੁਰਗਾ ਨਹੀਂ ਲੱਭਦਾ, ਮੁਰਗਾ ਨਹੀਂ ਲੱਭਦਾ।
ਹਾਂ ਹਾਂ ਹਾਂ
ਘੁੰਮਦਾ ਘੁਮਾਉਂਦਾ ਗਾਂਧੀ ਕੋਲ ਚੱਲ ਗਿਆ।
ਹਾਂ।
ਕਹਿੰਦਾ ਚਾਚੇ, ਕਹਿੰਦਾ ਹਾਂ। ਕਹਿੰਦਾ ਯਾਰ ਸਾਡਾ ਮੁਰਗਾ ਭੈਣ ਚੋ ਪਤਾ ਨਹੀਂ ਕਿਹਨਾਂ ਫੜ ਲਿਆ, ਮੁਰਗਾ ਨਹੀਂ ਲੱਭਦਾ।
ਅੱਛਾ।
ਕਹਿੰਦਾ ਮੁਰਗਾ ਨਹੀਂ ਲੱਭਦਾ।
ਹਾਂ।
ਕਹਿੰਦਾ ਜਾਤਾ, ਕਹਿੰਦਾ ਚਾਚੇ ਬਹੁਤ ਸਵਾਦ ਬਣਿਆ
ਅੱਛਾ।
ਹੈਂ।
ਹਾਂ ਹਾਂ।
ਕਹਿੰਦਾ ਉਹ ਸਾਡੇ ਹੀ ਦਾ। ਕਹਿੰਦਾ ਸਾਲਾ ਹੋਰ ਕਿਹਦਾ ਲਿਆਉਣਾ ਤੈਨੂੰ?
ਕਹਿੰਦਾ ਹੋਰ ਤਾਂ ਹੋਰ ਕਹਿੰਦਾ ਤਾਂ ਮੰਡੀ ਲੱਗੀ ਵੀ ਆ।
ਤੁਹਾਡਾ ਹੀ ਤੁਹਾਨੂੰ ਖਿਲਾਤਾ ਕਿ
ਕਹਿੰਦਾ ਸਾਡੇ ਹੀ ਸਾਨੂੰ ਖਿਲਾ ਤਾ। ਕਹਿੰਦਾ ਕਹਿੰਦਾ ਉਹ ਲੈ ਮੈਂ ਮੁੱਲ ਲਿਆਉਣਾ ਤਾਂ।
ਜਾਂਦਾ ਕਹਿੰਦਾ ਬਹੁਤ ਸਵਾਦ ਬਣਿਆ।
ਇਹ ਵੀ ਬਾਈ ਹੈ ਜੀ,
ਐ ਜਿਹਾ ਤਾਂ ਗਾਂਧੀ ਦਾ।
ਇਹ ਜਿਹੀਆਂ ਸਟੋਰੀਆਂ ਸਾਡੇ ਤਾਏ ਨੂੰ ਬਹੁਤ ਯਾਦ ਰਹਿੰਦੀਆਂ।
ਹਾਂ,
ਹਾਂ,
ਕਹਿੰਦਾ ਹੁਣ ਮੁਰਗਾ ਟੋਲਦਾ ਫਿਰਦਾ।
ਜਦ ਕਹਿੰਦਾ ਮੁਰਗਾ ਖਾਣਾ ਹੈ।
ਹਾਂ,
ਠੀਕ ਆ ਠੀਕ ਆ।
ਕਹਿੰਦਾ ਸਾੜੀ ਫੜ ਲੈ ਗਿਆ।
ਹਾਂ।
ਕਹਿੰਦਾ ਹੋਰ ਕਿਹਦਾ ਲਿਆਉਣਾ ਤਾਂ ਮੈਂ।
ਜਾਂ ਬੀੜ ਮੈਂ ਡੰਗਰ ਛੱਡੇ ਕਰਦੇ ਤੇ ਭਾਈ ਬੀੜ ਮਾ ਖੁੱਲਾ ਹੋਤਾ।
ਹੂੰ, ਡੰਗਰ ਚਾਰੇ ਕਰਦੇ ਤੇ।
ਹਾਂ, ਡੰਗਰ ਜ਼ਿਆਦੇ ਕਰਦੇ ਬੀੜ ਮਾ ਹੀ, ਫਿਰ ਦੁਪਹਿਰੇ ਰੋਟੀ ਵੀ ਖਾ ਆਪਣਾ ਲੈ ਜਾਣੀ ਨਾਲ, ਨਾਲ ਸਬਜ਼ੀ ਬਣਾ ਉੱਥੇ ਹੀ ਉਹ ਕਰ ਲੈਣਾ, ਬਣਾ ਲੈਣੀ।
ਹਾਂ ਹਾਂ ਹਾਂ,
ਖੁੱਲਾ ਕੰਮ ਤੇ ਜਦ
ਬਿਲਕੁਲ ਬਿਲਕੁਲ। ਭਾਈ ਨੂਰੂ ਸਾਡੀ ਹੈ ਆਪਣੇ ਵੀਰੇ ਨੂੰ ਪੱਪ ਕਰਦੀ ਆ।
ਆ ਲੈ
ਆਏ ਹਾਏ, ਮੇਰੇ ਤਾਂ ਕਰਦੀ ਨੀ ਤੂੰ, ਮੇਰੇ ਬਾ ਨੂੰ ਨਾ ਕਰ ਦਿੰਦੀ, ਮੂੰਹ ਦੇਖ ਲੈ ਕਿਹੋ ਜਿਹਾ ਬਣਾਉਂਦੀ।
ਆ
ਹੋਰ ਕਰ ਦੇ, ਇੱਕ ਹੋਰ ਕਰ ਦੇ, ਇੱਕ ਉਹ ਕਰ ਦੇ।
ਇੱਕ ਹੋਰ ਕਰ ਦੇ,
ਲੈ ਕਾਕੇ ਦੇ ਜਿੰਨੀਆਂ ਮਰਜ਼ੀ ਕਰਾ ਲੋ, ਮੇਰੇ ਨਹੀਂ ਕਰਦੀ।
ਹਾਂ, ਢਿੱਡ ਵੀ ਨੰਗਾ ਕਰਿਆ ਵਾ
ਨੂਰੂ ਮੇਰੇ ਤਾਂ ਕਰਦੇ ਪੁੱਤ ਪੱਪ ਕਰ ਦੇ।
ਕਰ ਦੇ,
ਦੇਖ ਗੰਦਾ ਬੱਚਾ।
ਕਰ ਦੇ।
ਲੈ
ਕੱਪੜੇ ਥੱਲੇ ਨੂੰ ਕਰ ਦੇ।
ਲੈ ਭਾਈ ਆਹ ਇਹ ਨਜ਼ਾਰੇ ਦੇਖ ਲੈ, ਗਰਮਾ ਗਰਮ ਫੁਲਕੇ ਹੈ, ਜਦ ਐਨ ਚਾਦਰ ਦੇ ਵਿੱਚ ਲਪੇਟ ਕੇ ਰੱਖ ਹੋ ਜਾਣੇ, ਘੀ ਲੱਗ ਕੇ ਕਿੱਥੇ ਠੰਡੇ ਹੋਣੇ ਆ ਹੈ।
ਕੀ ਲੈ ਕੇ ਆਉਂਦਾ
ਹਾਂ, ਨਾਲੇ ਭੋਗ ਲਵਾਓ ਬਾਬੇ ਨੂੰ, ਨਾਲੇ ਆਪਣਾ ਪ੍ਰਸ਼ਾਦਾ ਛਕੋ, ਐਨ ਸਾਦਾ ਬਣਿਆ ਵਾ। ਇਹੋ ਜਿਹੀ ਰੀਸ ਮਿਲਣੀ ਕਿਤੇ, ਇਹੋ ਜਿਹੀ ਨਜ਼ਾਰੇ ਆ।
ਇਹ ਤੁਰੀਆਂ ਅੰਦਰ ਹੈ। ਮੋਲੂ
ਗੱਬੇ ਨਾ ਕਰ ਮੰਮੀ ਰੋਟੀ, ਗੱਬੇ ਨਾ ਕਰ।
ਗੱਬੇ ਸੇਕ ਬਹੁਤ ਆ ਮੰਮੀ।
ਮੋਲੂ, ਮੈਂ ਤਾਂ ਹੀ ਤਾਂ ਸਾਈਡ ਪਾ ਕਰਤੀ। ਪੁੱਤ ਇੱਕ ਦਾ ਪੌਣਾ ਲਿਆਈ ਹੁੰਦਾ ਪਏ, ਇੱਕ ਕੀ ਲਿਆਈ ਚੱਕ।
ਘੀ ਲਿਆਈ ਮੋਲੂ ਇੱਕ ਪਾਉਣਾ।
ਹਰੀ ਟੋਕਰੀ ਚ ਪਾਉਣਾ ਪਿਆ।
ਵਾਹ ਜੀ ਵਾਹ।
ਨਹੀਂ ਨਹੀਂ, ਅੰਦਰ ਆ,
ਅਸੀਂ ਤਾਂ ਹੁਣ
ਕੜਾਹੀ ਪਰ ਵੈਸੇ
ਆਂਦਾ ਸਟੀਲ ਦਾ ਡੱਬਾ ਏ।
ਕੜਾਹੀ ਪਰ ਵੈਸੇ ਵੈਸੇ ਨਾ ਮੰਮੀ ਮੈਂ ਕਹਿੰਦਾ ਨਾ, ਸੌਰੀ, ਕੜਾਹੀ ਪਰ ਕਹਿਤਾ, ਤਵੀ ਪਰ ਵੈਸੇ ਮੈਂ ਕਹਿੰਦਾ ਲੱਗਣੇ ਵੀਹ ਕੁ ਮਿੰਟੇ ਸਾਰੇ ਹਨਾ,
ਹਾਂ, ਲੱਗ ਜਾਣਾ ਅੱਧਾ ਘੰਟਾ ਤਾਂ ਵੱਧ ਲੱਗ ਜਾਣਾ।
ਅੱਧਾ ਘੰਟਾ ਲੱਗ ਜੂ।
ਅੱਧਾ ਪੌਣਾ ਘੰਟਾ ਲੱਗ ਜਾਣਾ।
ਹਾਂ,
ਰੋਟੀ ਜਲਦੀ ਆ ਥੋੜੀ ਫਿਰ।
ਥੋੜੀ ਜਲਦੀ ਆ ਰੋਟੀ।
ਹੂੰ, ਘੱਟ ਵੀ ਕਰੀ ਵੀ ਹੈ, ਫਿਰ ਜਮਾਂ ਹੀ ਬੁੱਝ ਜਾਣਾ ਇਹਨੇ।
ਘੱਟ ਕਰੋ ਗੈਸ, ਘੱਟ ਕਰੋ।
ਉਹ ਨਹੀਂ, ਇੰਨਾ ਕੁ ਤਾਂ ਫਿਰ ਰਹਿਣਾ ਵੀ ਆ, ਫਿਰ ਆਏ ਆਲੇ ਦੁਆਲੇ ਨੂੰ ਨਹੀਂ ਸੇਕ ਜਾਣਾ।
ਆਲੇ ਦੁਆਲੇ ਐ ਪਾਉਣਾ ਨਾ, ਆਲੇ ਦੁਆਲੇ ਨਹੀਂ ਨਾ ਸੇਕ ਲੱਗਦਾ ਫਿਰ।
ਹਾਂ, ਆਲੇ ਦੁਆਲੇ ਵੀ ਸੇਕ ਲੱਗਣਾ ਚਾਹੀਦਾ।
ਨਾਲੇ ਰਾਤ ਨੂੰ ਨਹੀਂ ਦੇਖਦਾ ਅਗਲਾ ਜੀ।
ਨਾ ਅੱਖਾਂ ਪੱਟੀ ਪਾ ਲੈਣੀ ਉਹਨਾਂ ਨੇ।
ਕਾਣੀ ਨਾ ਮੂੰਹ ਨਾਲੇ ਸਵਾਦ ਤਾਂ ਜੀਭ ਨਹੀਂ ਦੱਸਣਾ।
ਉਹ ਮਾੜਾ ਜਿਹਾ ਦੀਵੇ 'ਤੇ ਹੱਥ ਮਾਰਦੀ ਦਾ।
ਲੈ
ਹੁਣ ਨਹੀਂ ਦੀਵੇ ਹੈਗੇ।
ਬੱਲਬ ਲੱਗੇ ਵੇ ਸੌ ਸੌ ਬਾੜ ਦੇ ਹੈ, ਦੱਸ।
ਨੇਰੇ ਨੇਰੇ ਤੇ ਰੋਟੀ ਖਾਣੀ ਆ।
ਇੱਕ ਮੈਨੂੰ ਕੜਾ ਉਹ ਲਿਆ ਦੇ ਬੁੱਗੇ ਪਲੇਟ,
ਮੋਲੂ ਦੀ ਵਿਚਾਰੇ ਦੀ ਰੇਲ ਬਣਾਈ ਪਈ ਆ।
ਥਾਲੀ ਥੂਲੀ ਲਿਆ ਦੇ।
ਥਾਲੀ ਲਿਆ ਦੇ ਬੁੱਕੇ ਥਾਲੀ।
ਮੈਨੂੰ ਕਹਿੰਦਾ ਤੂੰ ਤਾਂ ਮੇਰੀਆਂ ਲੱਤਾਂ ਥਕਾਤੀਆਂ, ਕਹਿੰਦਾ ਸਮਾਨ ਢਵਾ ਢਵਾ ਕੇ।
ਆਹ ਰੱਖਣੀ ਆ ਭਾਈ ਹੁਣ।
ਚਲੋ ਕੋਈ ਗੱਲ ਨਹੀਂ, ਹੁਣ ਮੋਲੂ ਨੂੰ ਰੋਪੜ ਦਾ ਗੇੜਾ ਕਢਾ ਲਿਆਣਾ।
ਚੱਲ
ਹੁਣ ਮੈਂ ਮੈਂ ਜਾਣਾ ਹੁਣ ਖੀਰੇ ਖੂਰੇ ਲੈਣ, ਖੀਰੇ ਮੂਲੀਆਂ ਸਲਾਦ ਹੈ। ਮੂਲੀਆਂ ਆਪਣੀਆਂ ਪੱਕੜ ਹੋ ਗਈਆਂ ਹੈਗੀਆਂ ਤਾਂ ਹੈਗੀਆਂ ਖੇਤ ਮਾ, ਪਰ ਉਹ ਹੁਣ ਉਹ ਤਾਂ ਬਹੁਤ ਬੜੀਆਂ ਮੋਟੀਆਂ ਮੋਟੀਆਂ ਹੋ ਗਈਆਂ, ਉੱਥੀ ਦੇ ਫੜ ਲਿਆਂਦੇ।
ਪੱਕੀ ਲਿਆਂਦੀ ਹਾਂ, ਇੱਕ ਵਾਰ ਨਹੀਂ ਮੂਲੀਆਂ।
ਉਹ ਇੱਕਣਾ ਹੀ ਪੱਕੜ ਹੋ ਗਈਆਂ, ਲਿਆਂਦੀਆਂ ਨਹੀਂ ਹੈ, ਦੇਖ ਲਾ।
ਕਹੀਂ ਪੱਕ ਗਿਆ। ਹੋਰ ਇੱਕ ਦੋ ਵੱਟੀਆਂ ਬਾਕੀ ਬਸ।
ਉਹ ਮੇਰਾ ਤਾਂ ਗੇੜਾ ਮੇਰਾ ਤਾਂ ਗੇੜਾ ਨਹੀਂ ਵੱਜਦਾ ਹੁਣ, ਮੈਂ ਤਾਂ ਲੈ ਆਵਾਂ, ਮੈਂ ਤਾਂ ਫਿਰ ਮੇਰੇ ਕੋਲ ਤਾਂ ਬਾਈ ਦੁੱਧ ਵਾਲਾ ਸਿਸਟਮ ਆ।
ਬਸ ਅਜੇ ਕੋਈ ਆਰਡਰ ਨਹੀਂ, ਬਾਅਦ ਚ ਦੱਸਦੇ ਆ,
ਬਸ ਇਹਦਾ ਕੋਈ ਹੋਟਲ ਨਹੀਂ,
ਬਾਅਦ ਚ ਦੱਸਦੇ ਆ।
ਆਹੋ, ਕਹਿ ਮੈਨੂੰ ਵਾਰ-ਵਾਰ ਨਾ ਤੰਗ ਕਰੋ। ਹੈ ਠੀਕ ਆ ਠੀਕ ਆ।
ਮੰਮੀ ਤੇ ਉਹ ਰੱਖ ਲੈ ਪੌਣਾ ਦੂਏ ਤੇ ਪਲੇਟ ਚ।
ਲਓ ਭਾਈ ਪ੍ਰਸ਼ਾਦਾ ਬਣ ਰਿਹਾ ਹੁਣ ਸਾਰੀ। ਮੰਮੀ ਹੋਰ ਸਾਰਾ ਸਮਾਨ ਤਿਆਰ ਹੋ ਗਿਆ, ਇੱਕ ਚੀਜ਼ ਰਹਿ ਗਈ, ਮਿੱਠਾ।
ਸਭ ਹੋ ਗਿਆ।
ਅਜੇ ਰਹਿ ਗਈ ਥੋੜੀ ਜਿਹੀ ਬਸ।
ਉਹ ਮਿੱਠਾ ਕਰਾ ਬਣਾਉਣੀਆਂ ਰੋਟੀ ਤਾਂ ਫਿਰ ਜਦੇ ਬਣਾਉਂਗੇ ਉਹ ਗਰਮ ਗਰਮ ਜਿਹਾ, ਫਿਰ ਠੰਡਾ ਵੀ ਸਵਾਦ ਨਹੀਂ ਲੱਗਦਾ ਨਾ।
ਉਹ ਫਿਰ ਉਹ ਹੋ ਜਾਂਦੀ ਆ ਨਾ।
ਆਹੋ, ਬਣਾਉਣਾ ਕਿਆ ਹੈ? ਕਾਸਟਰਡ ਬਣਾਉਣਾ ਕਿਆ?
ਕਾਸਟਰ ਸੇਮੀਆਂ।
ਸੇਮੀਆਂ।
ਸੇਮੀਆਂ ਬਣਾਉਣੀਆਂ ਦੁੱਧ ਚ,
ਬਾ ਠੀਕ ਆ ਠੀਕ ਆ, ਸੇਮੀਆਂ ਬਣਾਉਣੀਆਂ ਹੈ ਦੁੱਧ ਵਾਲੀਆਂ ਮਿੱਠੇ।
ਉਹ ਵੀ ਦੂਈਆਂ ਪੱਟੀਆਂ ਵੀ ਆ, ਪਟਾਈਆਂ ਵੀ।
ਅੱਛਾ, ਬਟਾਈਆਂ ਵੀ ਹੁੰਦੀਆਂ ਜਿਹੜੀਆਂ।
ਆ ਬੱਟੀਆਂ
ਠੀਕ ਆ
ਮੁੱਲ ਦੀਆਂ ਨਹੀਂ ਹੈ, ਆ ਪਟਾਈਆਂ ਜਿਹੜੀਆਂ।
ਠੀਕ ਆ ਠੀਕ ਆ। ਆ ਘਰ ਦੀ ਚੀਜ਼ ਸਵਾਦ ਆ। ਤੇ ਮਿੱਠੇ 'ਚ ਸੇਮੀਆਂ ਹੋ ਗਈਆਂ, ਦਹੀਂ ਹੋ ਗਿਆ, ਦੋ ਸਬਜ਼ੀਆਂ ਹੋ ਗਈਆਂ ਹਨਾ।
ਹੂੰ,
ਬਾਕੀ ਪ੍ਰਸ਼ਾਦਾ ਹੋ ਗਿਆ ਭਾਈ, ਨਾਲ ਸਲਾਦ ਹੋ ਜਾਣਾ, ਬਹੁਤ ਆਈਟਮਾਂ ਏ। ਢਾਬੇ ਨੇ ਕਿੱਥੇ ਰੀਸ ਕਰ ਲੈਣੀ, ਹੱਦ ਹੋ ਗਈ ਯਾਰ।
ਹੋਰ ਹੋਰ
ਹੈਂ, ਜਿਹੜੀ ਆਪਣੇ ਘਰਾਂ ਚੀਜ਼ ਬਣ ਗਈ ਉਹਦੇ ਵਰਗੀ ਰੀਸ ਥੋੜੀ ਆ। ਮੈਂ ਤੁਹਾਨੂੰ ਇੱਕਣ ਹੀ ਹੱਲਾ ਸ਼ੇਰੀ ਜਾਈ ਜਾਣੀ ਦਈ ਜਾਏਗਾ ਨਹੀਂ ਗਾਹ ਨੂੰ ਹਨਾ।
ਹੋਰ ਕੀ।
ਮੈਂ ਇੱਕਣ ਹੀ ਹੁਣ ਜਿਹੜਾ ਵੀ ਪ੍ਰੋਗਰਾਮ ਹੈਗਾ ਕਰਨਾ ਘਰੇ ਬਣਾ ਦੇ ਕਰਿਓ।
ਹਾਂ, ਕਈ ਵਾਰ ਨਿਆਣੇ ਦੇ ਪੇਪਰ ਵੀ ਆ ਜੰਨੇ ਭਾਈ।
ਬਹਾਨਾ ਲਾ ਵੀ ਦਿੱਤਾ ਹੁਣ ਕਈ ਵਾਰ ਨਿਆਣੇ।
ਨਹੀਂ, ਜੇ ਨਿਆਣੇ ਦੇ ਪੇਪਰ ਆ ਗਏ, ਕਿਸੇ ਦੇ ਮਜਬੂਰੀ ਹੋ ਗਈ ਫੇਰ ਭਾਈ,
ਨਹੀਂ ਆ ਵੀ ਠੀਕ ਆ, ਹੁਣ ਤਾਂ ਆਏ ਆ ਵੀ ਹਾਂ, ਹੁਣ ਤਾਂ ਸਾਡੀ ਭੈਣ ਆ ਗਈ ਭਾਈ ਸਾਜਰੇ ਹਨਾ ਵਿਚਾਰੀ ਤੇ।
ਫੇਰ ਸੁੱਕਾ ਪੱਕਾ, ਫੇਰ ਸੁੱਕਾ ਪੱਕਾ ਕਰ ਲਓ ਭਾਈ।
ਹਾਂ ਬਿਲਕੁਲ, ਉਹ ਮੌਕੇ ਦੇ ਹਿਸਾਬ ਗਏ ਲਾ ਜਿਵੇਂ ਦਾ ਸਮਾਂ ਏ।
ਹੋਰ ਕਿਆ, ਹੋਰ ਕਿਆ,
ਨਹੀਂ ਹੁਣ ਤਾਂ ਜਿੱਦਾਂ ਬਿਮਾਰ ਠਮਾਰ ਚੱਲਦੇ ਨਾ ਆਪਾਂ ਸਾਰੇ ਹੀ, ਹੁਣ ਤਾਂ ਮੰਮੀ ਘਰ ਦਾ ਹੀ ਵਧੀਆ ਤਾਂ ਹਨਾ।
ਹੋਰ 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 ਉਹ ਫਿਰ ਮਸਾਲੇ
ਹਾਂ
ਬਾਹਰ ਦੇ ਮੈਂ ਫਿਰ ਮਸਾਲੇ ਜ਼ਿਆਦਾ ਪਾ ਦਿੰਦੇ
ਜ਼ਿਆਦਾ ਮਸਾਲੇ ਪਾਏ
ਮਸਾਲੇ
ਨਾ।
ਫਿਰ ਬਿਮਾਰ, ਹੋਰ ਬਿਮਾਰ ਹੋ ਜਾਣਾ ਫਿਰ।
ਜ਼ਿਆਦਾ ਪਾਏ ਵੇ ਹੁੰਦੇ, ਉਧਰ ਮਾਲਾਂ ਵਾਲੇ ਵੀ ਬਿਮਾਰ ਚੱਲਦੇ ਸਾਰੇ ਹੀ, ਠੀਕ ਨੀ।
ਹੂੰ,
ਉਹ ਮੌਸਮ ਦੇ ਹਿਸਾਬ ਨਾਲ ਤਾਂ ਹੁਣ ਤਾਂ ਘਰ ਦਾ ਹੀ ਖਾਣਾ ਬਣਦਾ ਤਾਂ।
ਵੀ ਸਾਡੇ ਤਾਂ ਲੱਗੀ ਵੀ ਆ, ਸਾਡੇ ਤਾਂ ਛਿਲੇ ਵਾਲੀ ਵੀ ਲੱਗੀ ਵੀ ਭਾਈ।
ਹਾਂ ਹਾਂ ਨਹੀਂ ਚੱਲ ਇਹਨੂੰ ਪਤਾ ਭਾਈ ਇਹਦੀ ਭੈਣ ਹੁਣ ਛੋਟੀ ਉਹ ਬਿਮਾਰ ਪਈ ਆ।
ਹੋਰ ਉਹ ਬਿਮਾਰ ਪਈ ਐ, ਉਹਦਾ ਜਨਮ ਦਿਨ ਆ ਭਾਈ।
ਹਾਂ ਬਿਲਕੁਲ ਬਿਲਕੁਲ, ਉਹ ਤਾਂ ਕਹਿੰਦੀ ਤੀ ਰਹਿਣ ਦੋ ਮਨਾਣੇ ਨੂੰ। ਉਹ ਮੈਂ ਕਿਹਾ ਚੱਲ ਭਾਈ ਪਹਿਲਾ ਜਨਮ ਦਿਨ ਆ ਹਨਾ ਫੂਲ ਚ ਹਨਾ, ਸਹੁਰੇ ਫੈਮਿਲੀ ਚ ਤੇਰਾ ਵੀ ਕੋਈ ਗੱਲ ਨਹੀਂ ਚੱਲ ਮਨਾ ਲੈਂਦੇ ਆ। ਉਹ ਤਾਂ ਹੁਣ ਵੀ ਨਹੀਂ ਮੰਨਦੀ, ਕਹਿੰਦੀ ਨਹੀਂ ਮੈਂ ਮਨਾਉਣਾ ਨਹੀਂ। ਉਹ ਤਾਂ ਕਹਿੰਦੀ ਮੈਨੂੰ ਕੇਕ ਤੇ ਵੀ ਸਮੈਲ ਆਈ ਜਾਣੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਚਲੋ ਜੀ ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਕੀ ਜਿਹੜਾ ਜੈਸਮੀਨ ਦਾ ਕੇਕ ਵਾਲਾ ਬਲੌਗ ਬਣਨਾ ਭਾਈ, ਉਹ ਫਿਰ ਕਿਉਂਕਿ ਲੇਟ ਹੋ ਜਾਣਾ ਜੀ ਬਹੁਤ ਜ਼ਿਆਦਾ ਉਹ। ਇੱਕ ਮਿੰਟ ਬੈਕ ਕੈਮਰਾ ਕਰ ਲਵਾਂ। ਜਿਹੜਾ ਕੇਕ ਵਾਲਾ ਬਣਨਾ ਜੀ ਬਲੌਗ, ਉਹ ਫਿਰ ਕਿਉਂਕਿ ਅੱਠ ਕੁ ਵਜੇ, ਅੱਠ ਕੁ ਤਾਂ ਵੱਜੇ ਜਾਣੇ ਜੀ ਸਾਰੇ ਰਿਸ਼ਤੇਦਾਰਾਂ ਨੂੰ ਆਉਂਦਿਆਂ ਨੂੰ, ਅੱਠ ਤੇ ਫਿਰ ਸਾਢੇ ਅੱਠ ਵੀ ਹੋ ਸਕਦੇ ਆ। ਫਿਰ ਉਹਨੂੰ ਫਿਰ ਟਾਈਮ ਬਹੁਤ ਹੋ ਜਾਣਾ ਜੀ, ਛੱਡਦੇ ਛੱਡਦੇ ਜਾਣੀ ਵੀਡੀਓ ਚੜ੍ਹਦੇ ਨੂੰ ਟਾਈਮ ਲੱਗ ਜਾਣਾ। ਤਾਂ ਉਹ ਵਾਲੀ ਵੀਡੀਓ ਫਿਰ ਅਸੀਂ ਸਵੇਰੇ ਛੱਡਾਂਗੇ ਮਾਰਨਿੰਗ ਟਾਈਮ। ਅਤੇ ਆਹ ਵਾਲਾ ਬਲੌਗ ਤੁਸੀਂ ਕਰਿਆ ਇੰਜੋਏ, ਠੀਕ ਹੈ ਜੀ। ਬਰਥਡੇ ਵਾਲਾ ਬਲੌਗ ਜਿਹੜਾ ਕੇਕ ਕੱਟਣੇ ਵਾਲਾ, ਉਹ ਫਿਰ ਮਾਰਨਿੰਗ 'ਚ ਦੇਖਿਓ ਕੱਲ੍ਹ ਨੂੰ ਸਵੇਰੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।